ਕੋਈ ਕਬਜ਼ਾ ਨਹੀਂ ਕੀਤਾ ਹੋਇਆ ਸਾਡਾ, ਲਿਖ ਕੇ ਹੋਇਆ ਵਾ, ਸਾਰਿਆਂ ਦੇ ਸਾਈਨ ਕੀਤੇ ਹੋਏ ਆ। ਉਹ ਪਈ ਦੇ ਨਾਲ ਸਾਡਾ 3 ਕਨਾਲ ਥਾਂ ਵਿਹਲਾ ਹੀ ਪਿਆ, 3 ਸਾਲ ਹੋ ਗਿਆ ਜੀ। ਹੁਣ ਆਣ ਕੇ ਮੈਂ ਵੱਟਾਂ ਕੋਲ ਲੰਮੀਆਂ ਕਰਨ ਲੱਗਾ ਸੀ, ਇਹਨਾਂ ਨੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ।
ਜਿਹੜਾ ਤੁਹਾਡਾ ਚਾਚਾ ਹੈ, ਜਿਹਦੀ ਪੈਲੀ ਹੈਗੀ ਆ, ਉਹ ਇਹ ਆਪਦੇ ਮੂੰਹੋਂ ਬਿਆਨ ਕਰਦੇ ਪਏ ਕਿ ਵੀ ਅਸੀਂ ਪੈਲੀ ਜਿਹੜੀ ਹੈਗੀ ਆ ਸ਼ਮਸ਼ੇਰ ਸਿੰਘ ਨੂੰ ਨਹੀਂ ਦਿੱਤੀ, ਅਸੀਂ ਸੁਖਦੇਵ ਸਿੰਘ ਨੂੰ ਦਿੱਤੀ।
ਨਹੀਂ। ਉਹ ਪੈਲੀ ਉਹਨਾਂ ਨੂੰ ਦਿੱਤੀ ਆਈ ਤਾਂ ਜਿਹੜੀ ਆਪਦੀ ਮਾਲਕੀ ਪੈਲੀ ਉਹ ਸਿੱਧੀ ਕਰਨੀ ਚਾਹੁੰਦੇ ਆ, ਸਾਡਾ ਕੋਈ ਉਹਨਾਂ ਨਾਲ ਇਲਾਕਾ ਦੇਖਾ।
ਮੰਦਰ ਸਿੰਘ ਦੀ ਲਾਈਟ ਕਿਸੇ ਕਾਰਨ ਨਾਲ ਮੈਨੂੰ ਉਸ ਗੱਲ ਦਾ ਕੋਈ ਪਤਾ ਨਹੀਂ ਵੀ ਕਿਵੇਂ ਬੰਦ ਹੋਈ ਕਿਵੇਂ ਨਹੀਂ, ਕਿਉਂਕਿ ਮੇਰੇ ਘਰ ਤੋਂ 2 ਕਿਲੋਮੀਟਰ ਵੱਟ ਪਿੰਡ ਤੋਂ ਪਾਸੇ ਰਹਿ ਰਹੇ। ਜੇ ਉਹ ਕਹਿੰਦੇ ਆ ਵੀ ਮੇਰੇ ਵਜ੍ਹਾ ਕਰਕੇ ਉਹਨਾਂ ਦੀ ਬਿਜਲੀ ਬੰਦ ਹੈ, ਮੈਂ ਆਪ ਦਾ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਚੜੂੰਗਾ ਤੇ ਉਹ ਵੀ ਆ ਜਾਵੇ ਉੱਥੇ ਸਹੁੰ ਖਾ ਜਾਣ ਵੀ ਅਸੀਂ ਇਸ ਗੱਲ ਦੇ ਭਾਗੀਦਾਰ ਬਣਾਂਗੇ।
ਬਲਵਿੰਦਰ ਸਿੰਘ ਖਾਲਸਾ ਕਹਿੰਦਾ ਕਿ ਮੈਂ ਆਪਣੇ ਪਿੰਡ ਦੇ ਲਈ ਹਰੇਕ ਇਨਸਾਨ ਲਈ ਖੜਾ ਹੈ ਸਮਾਜਿਕ ਮੁੱਦਿਆਂ ਦੇ।
ਹਾਂਜੀ। ਹਾਂਜੀ।
ਕੀ ਬਲਵਿੰਦਰ ਸਿੰਘ ਖਾਲਸਾ ਇੱਕ ਪਾਰਟੀ ਨਾਲ ਖੜਾ ਕਿ ਦੂਜੀ? ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਅੱਜ ਅਸੀਂ ਸਿਰਫ ਦੁਬਾਰਾ ਤੋਂ ਪਿੰਡ ਮਾਹਲਾ ਕਲਾਂ ਦੇ ਵਿੱਚ ਖੜੇ ਹਾਂ, ਜਿਹੜੀ ਅਸੀਂ ਕੱਲ ਇੱਕ ਵੀਡੀਓ ਤਿਆਰ ਕੀਤੀ ਸੀ ਕਿ ਜਿਸ ਦੇ ਵਿੱਚ ਦੋਸ਼ ਲਾਏ ਗਏ ਸੀ ਕਿ ਇੱਕ ਭਤੀਜੇ ਨੇ ਆਪਣੇ ਹੀ ਚਾਚੇ ਦੀ ਪੈਲੀ ਤੇ ਕਬਜ਼ਾ ਕੀਤਾ। ਅੱਜ ਅਸੀਂ ਦੂਜੀ ਧਿਰ ਲੈ ਕੇ ਆਏ ਹਾਂ, ਉਹਨਾਂ ਦੇ ਬਿਆਨ ਤੁਹਾਡੇ ਸਾਹਮਣੇ ਲੈ ਕੇ ਆਏ। ਨਾਲ ਨਾਲ ਇੱਕ ਗੱਲ ਹੋਰ ਵੀ ਦੱਸ ਦਈਏ ਕਿ ਬਲਵਿੰਦਰ ਸਿੰਘ ਖਾਲਸਾ, ਜੋ ਕਿ ਉਹਨਾਂ ਦੂਸਰੀ ਧਿਰ ਵੱਲੋਂ ਦੋਸ਼ ਲਾਏ ਗਏ ਸੀ ਕਿ ਆਮ ਆਦਮੀ ਪਾਰਟੀ ਦਾ ਵਰਕਰ ਹੈ ਤੇ ਆਪਦੀ ਸਰਕਾਰ ਦੇ ਜਜ਼ਬੇ ਨੂੰ ਲੈ ਕੇ ਜਿਹੜਾ ਹੈਗਾ ਏ ਉਹਨਾਂ ਤੇ ਜਿਹੜਾ ਹੈਗਾ ਸਖਤੀ ਕਰਦਾ ਪਿਆ ਹੈਗਾ, ਕਈ ਕੰਮਾਂ ਦੇ ਵਿੱਚ ਰੁਕਾਵਟ ਬਣਦਾ ਪਿਆ। ਅੱਜ ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਸਿੰਘ।
ਹਾਂਜੀ।
ਤੁਹਾਡੇ ਤੇ ਦੋਸ਼ ਲਾਏ ਆ ਤੁਹਾਡੇ ਹੀ ਵੱਡੇ ਭਰਾ ਚਾਚੇ, ਤੁਹਾਡਾ ਚਾਚਾ ਲੱਗਦਾ ਕਿ ਤਾਇਆ ਲੱਗਦਾ?
ਚਾਚਾ ਲੱਗਦਾ।
ਚਾਚਾ ਲੱਗਦਾ।
ਹਾਂਜੀ।
ਕਿ ਤੁਸੀਂ ਉਹਨਾਂ ਦੀ ਪੈਲੀ ਤੇ ਕਬਜ਼ਾ ਕੀਤਾ ਹੋਇਆ।
ਕੋਈ ਕਬਜ਼ਾ ਨਹੀਂ ਕੀਤਾ ਹੋਇਆ ਸਾਡਾ, ਲਿਖ ਕੇ ਹੋਇਆ ਵਾ, ਸਾਰਿਆਂ ਦੇ ਸਾਈਨ ਕੀਤੇ ਹੋਏ ਆ। ਤੇ ਅਸੀਂ ਲੰਮੀ ਪੈਲੀ ਵੰਡਣੀ ਕੀਤੀ ਸੀ, ਉਹ ਵੰਡਣ ਲੱਗੇ ਸੀ ਪਹਿਲਾਂ 2022 ਦੇ ਵਿੱਚ ਇਹਨੇ ਕਹੀ ਵਾਹੀ ਸੀਗੀ ਸੁਖਦੇਵ ਸਿੰਘ ਨੇ ਤੇ ਨਿਰਮਲ ਸਿੰਘ ਨੇ। ਉਹ ਕਹੀ ਦੇ ਨਾਲ ਸਾਡਾ 3 ਕਨਾਲ ਥਾਂ ਵਿਹਲਾ ਹੀ ਪਿਆ, 3 ਸਾਲ ਹੋ ਗਿਆ ਜੀ। ਹੁਣ ਆਣ ਕੇ ਮੈਂ ਵੱਟਾਂ ਕੋਲ ਲੰਮੀਆਂ ਕਰਨ ਲੱਗਾ ਸੀ, ਇਹਨਾਂ ਨੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਤੇ ਮੁੜ ਕੇ ਫਿਰ ਜਿੱਦੇ ਪੁਲਿਸ ਇਨਕੁਆਇਰੀ ਕਰਨ ਆਈ ਆ, ਇਹਨਾਂ ਨੇ ਕਿਹਾ ਵੀ ਸਾਡੇ ਨਾਲ ਰਫਲਾਂ ਭਰੀਆਂ ਪਈਆਂ। ਸੁਖਦੇਵ ਸਿੰਘ ਤੇ ਨਿਰਮਲ ਸਿੰਘ ਨੇ ਕਿਹਾ ਸੀ ਸਾਡਾ।
ਸੁਖਦੇਵ ਸਿੰਘ ਤੁਹਾਡਾ ਕੀ ਲੱਗਦਾ?
ਚਾਚਾ ਲੱਗਦਾ ਜੀ ਮੇਰਾ।
ਉਹਨਾਂ ਕੋਲੇ ਪੈਲੀ ਠੇਕੇ ਤੇ ਕਿ ਤੁਹਾਡੇ ਕੋਲ?
ਉਹਨਾਂ ਨੇ ਪੈਲੀ ਤਾਂ ਉਹਨਾਂ ਕੋਲੇ ਆ ਠੇਕੇ ਤੇ, ਮੰਦਰ ਸਿੰਘ ਦਾ ਵਿੱਚ ਉਹਨਾਂ ਨੇ ਗਹਿਣੇ ਦਿੱਤੀ ਹੋਈ ਆ ਰੇਸ਼ਮ ਸਿੰਘ ਨੂੰ, ਇੱਥੇ ਵੱਡੇ ਭਰਾ ਨੂੰ।
ਤੁਹਾਡੇ ਵੱਡੇ ਭਰਾ।
ਹਾਂ, ਗਹਿਣੇ ਦਿੱਤੀ ਹੋਈ ਆ।
ਜਿਹੜਾ ਤੁਹਾਡਾ ਚਾਚਾ ਹੈ, ਜਿਹਦੀ ਪੈਲੀ ਹੈਗੀ ਆ, ਉਹ ਇਹ ਆਪਦੇ ਮੂੰਹੋਂ ਬਿਆਨ ਕਰਦੇ ਪਏ ਕਿ ਵੀ ਅਸੀਂ ਪੈਲੀ ਜਿਹੜੀ ਹੈਗੀ ਆ ਸ਼ਮਸ਼ੇਰ ਸਿੰਘ ਨੂੰ ਨਹੀਂ ਦਿੱਤੀ, ਅਸੀਂ ਸੁਖਦੇਵ ਸਿੰਘ ਨੂੰ ਦਿੱਤੀ।
ਨਹੀਂ। ਉਹ ਪੈਲੀ ਉਹਨਾਂ ਨੂੰ ਦਿੱਤੀ ਆਈ ਤਾਂ ਜਿਹੜੀ ਆਪਦੀ ਮਾਲਕੀ ਪੈਲੀ ਉਹ ਸਿੱਧੀ ਕਰਨੀ ਚਾਹੁੰਦੇ ਆ, ਸਾਡਾ ਕੋਈ ਉਹਨਾਂ ਨਾਲ ਇਲਾਕਾ ਦੇਖਾ ਨਹੀਂ। ਸੁਖਦੇਵ ਸਿੰਘ ਨਾਲ ਕੋਈ ਉਹਨੇ ਆਣ ਕੇ ਜਾਣ ਕੇ ਉਹ ਲੜਾਈ ਮੰਨ ਲੈਂਦਾ, ਕੋਈ ਉਹਦਾ ਲੈਕਾ ਦੇਖਾ ਨਹੀਂ। ਆਪਦੀ ਜਿਹੜੀ ਸਾਡੇ ਨਾਂ ਪੈਲੀ ਅਸੀਂ ਉਹੀ ਸਿੱਧੀ ਕਰਨੀ ਚਾਹੁੰਦੇ ਆ ਕਿ ਰਾਹ ਨਾ ਲੱਗਦੇ ਲਿਖਤੀ ਰੂਪ ਦੇ ਨਾਲ।
ਤੁਹਾਡੇ ਕੋਲੇ ਆਪਦੀ ਕਿੰਨੀ ਪੈਲੀ ਹੈ?
ਮੇਰੇ ਕੋਲ 1.5 ਕਿੱਲਾ ਪੈਲੀ ਦਾ, ਸੁਖਮੰਦਰ ਕੋਲੇ 1 ਕਿੱਲਾ 3 ਕਨਾਲਾਂ, ਮਨਿੰਦਰਜੀਤ ਕੋਲੇ 2.5 ਕਿੱਲੇ ਆ ਜੀ, ਰੇਸ਼ਮ ਕੋਲੇ 2 ਕਿੱਲੇ ਪੈਲੀ।
ਮਨਜਿੰਦਰ ਸਿੰਘ?
ਮਨਿੰਦਰ ਮੇਰੇ ਚਾਚੇ ਦਾ ਪੁੱਤ।
ਤੁਸੀਂ ਤਿੰਨ ਭਾਈ ਹੋ?
ਅਸੀਂ ਤਿੰਨ ਭਾਈ ਹਾਂ।
ਇੱਕ ਉਹਨਾਂ ਨੂੰ ਜਿਹੜੀ ਦੋਸ਼ ਲੱਗਿਆ, ਤੁਹਾਡੀ ਜਿਹੜੀ ਭਰਜਾਈ ਹੈ, ਤੁਹਾਡਾ ਜਿਹੜਾ ਭਾਈ ਬਾਹਰ ਗਿਆ ਹੈ, ਉਹਨਾਂ ਦੀ ਜਿਹੜੀ ਵਾਈਫ ਹੈ, ਉਹਨਾਂ ਨੇ ਸਾਡੇ ਨਾਲ ਬਾਹਰੋਂ ਫੋਨ ਤੇ ਗੱਲ ਕੀਤੀ ਸੀ।
ਹਾਂਜੀ।
ਉਹਨਾਂ ਨੇ ਵੀ ਤੁਹਾਡੇ ਤੇ ਦੋਸ਼ ਲਾਇਆ ਕਿ ਇਹ ਮੇਰਾ ਜਿਹੜਾ ਘਰ ਵਾਲਾ ਜਾਂ ਮੇਰੀ ਪੈਲੀ ਦਾ ਤੁਹਾਡੇ ਭਰਾ ਦਾ ਹਿੱਸਾ ਬਣਦਾ, ਉਹਦੇ ਤੇ ਵੀ ਤੁਸੀਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰ।
ਕੋਈ ਕਬਜ਼ਾ ਨਹੀਂ ਕੀਤਾ ਜੀ। 2 ਕਿੱਲੇ ਸਾਡੇ ਕਰਜ਼ੇ ਦੇ ਵਿੱਚ ਰੱਖੇ ਸੀਗੇ, ਉਹ ਬੈ ਕੀਤੇ ਸੀ। ਬੈ 5 ਕਿੱਲੇ ਕੋਲ ਪੈਲੀ ਦੇ ਬਾਹਰ ਰਹਿ ਗਏ। 5 ਜਣੇ ਅਸੀਂ ਸੀਗੇ, ਤਿੰਨ ਇੱਕ ਭੈਣ, ਤਿੰਨ ਭਰਾ ਤੇ ਇੱਕ ਮਾਤਾ। ਕਿੱਲਾ ਕਿੱਲਾ ਪੈਲੀ ਦਾ ਨਾਂ ਚੜ ਗਿਆ ਸੀ।
ਅੱਛਾ।
ਤੇ ਅਸੀਂ ਕੋਈ ਨਹੀਂ, ਉਹਨੂੰ ਕਹੇ ਕਰਜ਼ਾ ਲਾ ਦੇ, ਕਿੰਨੀ ਦੇ ਆਪਾਂ ਪੈਲੀ ਕਰ ਲੈਂਦੇ ਹਾਂ। ਤੇ
ਟੋਟਲ ਪੈਲੀ ਤੁਹਾਡੇ ਤਾਂ ਇਹਨਾਂ ਭਰਾਵਾਂ ਕੋਲ ਟੋਟਲ ਪੈਲੀ ਕਿੰਨੀ ਹੈ?
ਹੁਣ 5 ਕਿੱਲੇ ਪੈਲੀ ਦੇ ਜੀ, ਤੇ 2 ਕਿੱਲੇ ਜਿਹੜੇ ਅਸੀਂ ਰੱਖੇ ਕਰਜ਼ੇ ਦੇ ਵਿੱਚ, ਉਹਦੇ ਵਿੱਚੋਂ 1.5 ਕਿੱਲਾ ਹੀ ਦੇ ਦਿੱਤਾ ਹੈਗਾ। ਜਿਹੜਾ ਮੈਂ 4 ਕਨਾਲ ਆਪਦੇ ਨਾਲ ਲਵਾਈ ਸੀਗੀ, ਉਹਦੇ ਮੈਂ 35 ਲੱਖ ਰੁਪਇਆ ਕਰਜ਼ਾ ਲਾ ਕੇ 4 ਕਨਾਲ ਥਾਂ ਮੈਨੂੰ ਮਿਲਿਆ 35 ਲੱਖ। ਉਹ ਮੈਂ 35 ਲੱਖ ਦੇ ਵਿੱਚ ਮੇਰੇ ਪਿਓ ਨੇ ਮੇਰੇ ਨਾਂ ਕਰਾ ਕੇ ਗਏ 4 ਕਨਾਲ ਥਾਂ।
ਅੱਛਾ।
ਉਹਨਾਂ ਨੇ ਨਾ ਕੋਈ ਇਲਾਕਾ ਦਿੱਤਾ ਨਹੀਂ। ਤੇ ਜਿਹੜੇ 5 ਕਿੱਲੇ ਸੀਗੇ, ਕਿੱਲਾ ਮੇਰੀ ਮਾਤਾ ਦੇ ਨਾਂ ਜਿਹੜਾ, ਕਿੱਲਾ ਮੇਰੀ ਭੈਣ ਦੇ, ਤੇ ਕਿੱਲਾ ਕਿੱਲਾ ਸਾਡਾ ਤਿੰਨ ਭਰਾਵਾਂ।
ਜਿਹੜਾ ਤੁਹਾਡਾ ਭਾਈ ਬਾਹਰ ਗਿਆ, ਉਹਨੇ ਬੈਗ ਲਈ ਸੀ ਪੈਲੀ?
ਹਾਂ, ਉਹਨੇ ਇੱਕ ਕਿੱਲਾ ਬੈ ਲਿਆ ਹੋਇਆ ਜੀ।
ਕਿੰਨਾ ਤੋਂ ਲਿਆ ਸੀ?
ਉਹ ਸੁਖਮੰਦਰ ਸਿੰਘ ਤੋਂ ਲਿਆ ਜੀ।
ਜਿਨ੍ਹਾਂ ਨਾਲ ਤੁਹਾਡਾ ਰੌਲਾ ਚੱਲਦਾ?
ਹਾਂਜੀ।
ਇਹ ਤੁਹਾਡੇ ਭਾਈ ਹੈ?
ਹਾਂਜੀ।
ਇਹਨਾਂ ਤੋਂ ਵੱਡੇ ਕਿ ਛੋਟੇ ਨੇ? ਵੱਡੇ। ਇਹਨਾਂ ਦੇ ਜਿਹੜੇ ਦੋਸ਼ ਲੱਗ ਰਹੇ ਤੇ ਤੁਹਾਨੂੰ ਲੱਗਦੇ ਨੇ?
ਉਹ ਐਂ ਲੱਗਦੇ, ਉਹ ਐਂ ਸੀਗੀ, ਪਹਿਲੇ ਲੰਮੀ ਗੱਲ ਨਹੀਂ ਕੀਤੀ ਸੀ ਸ਼ੁਰੂ। ਉਹ ਕਿਹੜੀ ਭਰਜਾਈ ਹੈ, ਪਹਿਲਾ ਕਸੂਰ ਸਾਡਾ ਘਰ ਸੀਗਾ।
ਹੂੰ
ਉਹ ਮੁੜ ਕੇ ਕੀਤੀ ਅਸੀਂ ਵੀ 10 ਮਰਲੇ ਮੈਂ ਦੇਣੇ ਆ, ਉਹਨੂੰ ਕਨਾਲ ਸੀ ਉਹਦੇ ਕੋਲੇ।
ਹੂੰ ਹੂੰ
ਉਹ ਪੁਲਿਸ ਵਾਲੇ ਆਏ ਸੀ ਸਾਡੇ ਕੋਲੇ।
ਹੂੰ
ਬੀਬੀ ਬੈਠੀ ਸੀਗੀ, ਉਹਨੇ 10 ਮਰਲੇ ਜਾਂਦੇ ਕਨਾਲ ਜਾਂਦੇ ਪੁਲਿਸ ਵਾਲਿਆਂ ਨੇ।
ਹੂੰ।
ਕਸੂਰ ਇਹਨਾਂ ਦੇ ਵਿੱਚ ਇਹਨਾਂ ਚੌਂਕੀ ਲਿਖਾਇਆ।
ਤੁਹਾਡੇ ਕੋਲੇ ਹੁਣ ਤੁਹਾਡਾ ਹਿੱਸਾ ਆਉਂਦਾ ਤੁਹਾਡਾ ਕਿੰਨਾ?
ਮੇਰੇ ਕੋਲ 1.5 ਕਿੱਲਾ।
ਤੇ ਜਿਹੜਾ ਤੁਹਾਡਾ ਭਾਈ ਬਾਹਰ ਗਿਆ, ਉਹਦੇ ਕੋਲੇ ਕਿੰਨਾ?
ਕਿੱਲਾ ਕਿੱਲਾ।
ਇਹ ਕਿੱਲਾ।
ਕਿੱਲਾ।
ਹਾਂ।
ਤੇ ਉਹਨੇ ਬੈਗ ਕਿੰਨੀ ਲਈ ਸੀ?
ਕਿੱਲਾ।
ਉਹਨੇ ਕਿੱਲਾ ਦਾ ਬੈ ਲਿਆ।
ਹੁਣ ਉਹਦੇ ਕੋਲ ਹੁਣ 2 ਕਿੱਲੇ ਆ।
ਉਹਦੇ ਕੋਲ 2 ਕਿੱਲੇ।
ਉਹ 2 ਕਿੱਲੇ ਠੇਕੇ ਤੁਹਾਡੇ ਕੋਲੇ ਆ ਕਿ ਜਾਂ ਉਹ ਕਿਸੇ
ਨਹੀਂ, ਉਹ ਸਕਦੇ ਉਹ ਸੁਖਦੇਵ ਕੋਲ ਹੀ ਹੈ ਜੀ।
ਉਸ ਉਹਨਾਂ ਕੋਲੇ ਉਹ ਸਾਡਾ।
ਉਹਨਾਂ ਨਾਲ ਤੁਹਾਡਾ ਕੋਈ ਰੌਲਾ ਨਹੀਂ ਹੈ?
ਆਈ ਉਹਨਾਂ ਨਾਲ ਕੋਈ ਰੌਲਾ ਨਹੀਂ।
ਤੁਹਾਡਾ ਸਿਰਫ ਇਹਨਾਂ ਨਾਲ ਹੀ ਹੈ ਵੀ ਚਾਚੇ ਕਿਆਂ ਨਾਲ।
ਹਾਂ, ਸੁਖਦੇਵ ਸਿੰਘ ਵਿੱਚ ਕੋਈ ਇਲਾਕਾ ਦੇਖਣ ਜਦੋਂ ਇਹ ਚੌਂਕੀ ਜਾਂਦੇ ਸੀਗੇ, ਉੱਥੇ ਥਾਣੇਦਾਰ ਐਸਐਚਓ ਨੂੰ ਕਹਿ ਦਿੰਦੇ ਮੇਰਾ ਕੋਈ ਲੈਣਾ ਦੇਣਾ ਨਹੀਂ ਇਹਨਾਂ ਨਾਲ। ਤੇ ਘਰੇ ਆਣ ਕੇ ਉਂਗਲ ਲਾ ਕੇ ਲੜਾ ਦਿੰਦੇ ਸੀਗੇ। ਜਿੱਦੇ ਹੀ ਪੈਲੀ ਦੀ ਮਿਣਤੀ ਕਰਨ ਲੱਗੇ ਆ, ਉਦੋਂ ਹੀ ਜਥੇਦਾਰ ਤੀਰਥ ਸਿੰਘ ਮਾਹਲਾ ਨੇ ਫੋਨ ਲਾਇਆ ਸੀਗਾ ਸੁਖਮੰਦਰ ਸਿੰਘ ਦੀ ਪਤਨੀ ਮਨਜੀਤ ਕੌਰ ਨੂੰ।
ਹੂੰ
ਉਹ ਕਹਿੰਦੀ ਵੀ ਅਸੀਂ ਪੈਲੀ ਮੰਨ ਲੈਂਦੇ ਹਾਂ। ਉਹ ਸਾਡੇ ਘਰੇ ਆਈ।
ਹੂੰ
ਘਰੇ ਆ ਕੇ ਉਹਨੇ ਕਿਹਾ ਵੀ ਮੈਂ ਦੂਜਾ ਜੱਗੇ ਨੂੰ ਸੱਦ ਲੈਂਦੀ, ਕੁੱਕੜ ਨੂੰ ਸੱਦ ਲੈਂਦੀ ਆ, ਪੈਲੀ ਮੈਂ ਮੰਨ ਦਿਓ। ਤੇ ਮੁੜ ਕੇ ਇਹਨਾਂ ਨੇ ਮਗਰੋਂ ਅਸੀਂ ਪੈਲੀ ਮਿਲਣ ਉੱਠ ਕੇ ਘਰੇ ਗਏ, ਉਹ ਕਹਿੰਦੀ ਪੈਲੀ ਮਿਲ ਲੈਂਦੇ ਹਾਂ। ਤੇ ਮਗਰੋਂ ਸੁਖਦੇਵ ਸਿੰਘ ਨੇ ਉਂਗਲ ਲਾ ਕੇ ਉੱਥੇ ਘੱਲੀ ਤੇ ਸਾਰੀ ਪੰਚਾਇਤ ਜਦੋਂ ਪੈਲੀ ਮਿਲੀ ਜਾਂਦੀ ਸੀ, ਉੱਥੇ ਜਾ ਕੇ ਇਹਨੇ ਰੌਲਾ ਪਾ ਲਿਆ ਤੇ ਪੰਚਾਇਤ ਵਾਲਿਆਂ ਨੇ ਉੱਥੇ ਹੀ ਗਰੀਬ ਛੱਡ ਦਿੱਤੀ।
ਹੂੰ। ਜਿਹੜਾ ਤੁਹਾਡੇ ਹੱਥ 'ਚ ਕਾਗਜ਼ ਫੜਿਆ ਕੀ ਹੈ?
ਇਹ ਸਟਾਮ ਲਿਖਿਆ ਹੋਇਆ ਜੀ।
ਇਹ ਕਦੋਂ ਦਾ ਹੈ?
ਇਹ 2022 ਦਾ ਥਾਂ ਜੀ।
ਇਹ ਮਤਲਬ ਕਿ ਜਿਹੜੀ ਗਵਾਹੀਆਂ ਹੋਈਆਂ, ਕਿਹੜੀ ਚੀਜ਼ ਨੂੰ ਲੈ ਕੇ ਹੋਈਆਂ?
ਇਹ ਪਹਿਲਾਂ ਸਾਡੀ ਲੜਾਈ ਹੋਈ ਸੀ ਜੀ।
ਕਿਹਨਾਂ ਨਾਲ?
ਇਹਨਾਂ ਨਾਲ ਵੀਡੀਓ ਵੀ ਹੈਗੀ ਸਾਡੇ ਕੋਲੇ।
ਅੱਛਾ।
ਤੇ ਇਹਨੇ ਜਦੋਂ ਮੈਂ ਸੱਟਾਂ ਮਾਰੀਆਂ ਇਹਨੂੰ, ਮੈਂ ਥਾਣੇ ਸਾਡੇ ਘਰੇ ਆ ਕੇ ਮਾਰੇ ਨੇ ਖੰਡੇ ਬਾਹਰ। ਮੈਂ ਥਾਣੇ ਲਿਖਾਇਆ ਸੀ।
ਸੁਖਦੇਵ ਸਿੰਘ ਕਹਿੰਦੇ?
ਹਾਂ, ਸੁਖਦੇਵ ਸਿੰਘ ਤੇ ਨਿਰਮਲ ਸਿੰਘ ਨੇ ਥਾਣੇ ਲਿਖਾਇਆ ਸੀ।
ਹੂੰ
ਉੱਥੇ ਨੇ ਰਾਜੀਨਾਮੇ ਦੇ ਵਿੱਚ ਸਾਰਾ ਕੁਝ ਹੋਇਆ।
ਕਚਹਿਰੀ ਦੇ ਵਿੱਚ ਲਿਖਿਆ ਗਿਆ।
ਸੁਖਦੇਵ ਸਿੰਘ ਦੇ ਬੇਟੇ ਦਾ ਨਾਮ?
ਨਿਰਮਲ ਸਿੰਘ।
ਨਿਰਮਲ ਸਿੰਘ।
ਜੀ।
ਉਹਨਾਂ ਨੇ ਵੀ ਐਲੀਗੇਸ਼ਨ ਤੁਹਾਡੇ ਤੇ ਲਾਇਆ ਕਿ ਵੀਰਵਾਰ ਦਾ ਦਿਨ ਸੀ, ਪਿਛਲੇ ਵੀਰਵਾਰ ਦੀ ਗੱਲ ਕਰਦੇ, ਮੱਸਿਆ ਵਾਲੇ ਦਿਨ ਦੀ, ਕਿ ਤੁਸੀਂ ਬੰਦੇ ਸੱਦ ਕੇ ਕੁੱਟਮਾਰ ਕਰਵਾਈ।
ਕਿੱਥੇ ਕਰਵਾਈ ਕੁੱਟਮਾਰ, ਦੱਸੋ? ਸਾਰਾ ਪਿੰਡ ਖੜਾ, ਕਿਹਨੇ ਕੁੱਟਮਾਰ?
ਬਕਾਇਦਾ ਉਹਨਾਂ ਦੀਆਂ ਜਿਹੜੀਆਂ ਹੈਗੀਆਂ, ਤੁਸੀਂ ਚੌਂਕੀ ਦੇ ਵਿੱਚ ਲਿਜਾ ਕੇ ਕੁੱਟਮਾਰ।
ਐਸੀ ਚੌਕੀ ਦੀ ਮਾਰ ਕੁੱਟਮਾਰ ਕੋਈ ਨਹੀਂ ਕਰਵਾਈ। ਚੌਂਕੀ ਦੇ ਵਿੱਚ ਇਹਨਾਂ ਨੇ ਜੇ ਚੋਰੀ ਦੇ ਕੇਸ ਫੜੇ ਸੀਗੇ, ਉਹ ਸਾਰੇ ਪਿੰਡ ਨੂੰ ਪਤਾ ਤੇ ਇਹਨਾਂ ਨੂੰ ਪਤਾ ਹੈ। ਛੋਟੇ ਮਾਲੇ ਵਿੱਚ ਇਹਨੇ ਮੋਟਰਸਾਈਕਲ ਚੋਰੀ ਕੀਤਾ ਸੀ। ਉਹ ਪੁੱਛ ਰਹੇ ਸਰਬਜੀਤ, ਸਰਬਜੀਤ ਦੱਸੀ ਆ ਕਿ ਮੜਾਇਆ ਠੀਕ ਹੈ, ਮੇਰਾ ਨਾਮ ਲੈਂਦੇ, ਦੱਸੀ ਕਿਹਨੇ ਫੜਾਇਆ?
ਇਹ ਨਾ ਜੀ ਦੂਜਾ ਮੋਟਰਸਾਈਕਲ ਚੋਰੀ ਹੋਇਆ ਸੀ, ਇਹਨਾਂ ਦਾ ਰਾਜਨਾਮਾ ਆ ਮੁੰਡਾ ਖੜਾ ਹੈ, ਇਹਨਾਂ ਨੇ ਮੋਟਰਸਾਈਕਲ ਵਾਪਸ ਲਿਆ ਸੀ।
ਨਹੀਂ, ਮੋਟਰਸਾਈਕਲ ਚੋਰੀ ਦਾ ਮਾਮਲਾ ਸਮਝਾਓ ਕਿ ਵੀ ਮੋਟਰਸਾਈਕਲ ਕਿਹਨੇ ਚੋਰੀ ਕੀਤਾ?
ਮੋਟਰਸਾਈਕਲ ਚੋਰੀ ਤਾਂ ਇਹ ਮੁੰਡੇ ਨੂੰ ਸਾਰੀ ਗੱਲ ਦਾ ਪਤਾ ਹੈ, ਇਹ ਸਾਡਾ ਮੁੱਖ ਬੰਦਾ ਹੈ, ਇਹ ਦੱਸੇ, ਦੱਸ ਵੀ।
ਹਾਂਜੀ।
ਮੋਟਰਸਾਈਕਲ ਦੀ ਲੁੱਟ ਖੋਹ ਹੋਈ ਸੀਗੀ ਆਪਣੇ, ਹੋ ਗਏ 7-8 ਦਿਨ।
ਤੁਹਾਡੇ ਮੋਟਰਸਾਈਕਲ ਦੀ?
ਮੇਰਾ ਵੀ ਮੋਟਰਸਾਈਕਲ ਸੀਗਾ, ਮੇਰਾ ਵੱਡਾ ਭਾਈ ਸੀ ਤੇ ਇੱਕ ਫੋਨ ਸੀ। ਲੁੱਟ ਖੋਹ ਹੋਈ, ਅਸੀਂ ਰਿਪੋਰਟ ਲਿਖਾਈ, ਰਿਪੋਰਟ ਦੇ ਵਿੱਚ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ।
ਤੇ ਐਸਆਈ ਕਮਲਜੀਤ ਨੂੰ ਮੈਂ ਦੋ ਤਿੰਨ ਵਾਰੀ ਫੋਨ ਵੀ ਕਰਿਆ, ਮੈਂ ਕਿਹਾ ਵੀਰ ਕਾਰਵਾਈ ਕਰਦੇ ਕਿ ਆਪਾਂ ਕੋਈ ਗੱਲ ਹੋਈ ਨਿਬੜੀ ਵੀ ਸਾਨੂੰ ਕਿਸੇ ਬੰਦੇ ਨੇ ਕਹਿਤਾ ਵੀ ਉਹਦੇ ਦਿਹਾੜੀ ਆਏ ਸੀ ਬੰਦੇ ਨਿੰਮੇ ਦੇ, ਵੀ ਉਹ ਰਾਤ ਨੂੰ ਗਏ ਆ, ਉਹਨਾਂ ਨੂੰ ਪਤਾ ਵੀ ਇੱਥੇ ਕਿਤੇ ਅਸੀਂ ਕੈਮਰੇ ਚੈੱਕ ਕੀਤੇ ਵੀ ਮਾਲੇ ਕਲਾਂ ਦੇ ਬੰਦੇ ਆ ਸਾਰੇ।
ਅੱਛਾ।
ਅਸੀਂ ਨਿੰਮੇ ਨੂੰ ਮੈਂ ਫੋਨ ਕਰਿਆ, ਮੈਂ ਕਿਹਾ ਨਿੰਮੇ ਯਾਰ ਤੇਰੇ ਦਿਹਾੜੀ ਆਏ ਸੀ ਬੰਦੇ ਜਾਂ ਤੇਰੇ ਨਾਲ ਕੋਈ ਲਿੰਕ ਹੈਗਾ ਤਾਂ ਸਾਡਾ ਮੋਟਰਸਾਈਕਲ ਤੇ ਫੋਨ। ਉਹ ਕਹਿੰਦਾ ਵੀ ਮੈਂ ਤੜਕੇ ਤੁਹਾਨੂੰ ਦੱਸ ਦੂੰ। ਉਹਨੇ ਚੱਲ ਡਰਾਈ ਡਰੋਏ, ਉਹ ਕਹਿੰਦਾ ਵੀ ਤੁਹਾਨੂੰ ਸੀਆਈ ਸਟਾਫ ਨਿਰਮਲ, ਨਿਰਮਲ।
ਨਿਰਮਲ ਦਾ ਨਾਮ ਅੱਛਾ।
ਉਹਨੇ ਡਰਾਈ ਡਰੋਏ ਤੋਂ ਉਹਨਾਂ ਨੇ ਮੋਟਰਸਾਈਕਲ ਤੜਕੇ ਵਾਪਸ ਕਰ ਦਿੱਤਾ। ਮੋਟਰਸਾਈਕਲ ਵਾਪਸ ਕਰਤਾ, ਅਸੀਂ ਚੋਰ ਲੈਣੇ ਕਰ ਲਏ ਉਹਨਾਂ ਤੋਂ।
ਅੱਛਾ।
ਵੀ ਤੂੰ ਭਾਈ ਚੋਰ ਵੀ ਅਸੀਂ ਲੈਣੇ ਹੁਣ ਤੇਰੇ ਤੋਂ, ਮੋਟਰਸਾਈਕਲ ਤੂੰ ਮੋਟਰਸਾਈਕਲ ਤੇ ਫੋਨ ਲੈ ਲਿਆ। ਚੋਰ ਵੀ ਲੈਣੇ ਕਰ ਲਏ। ਚੋਰ ਹੁਣ ਮੇਰੇ ਹਿਸਾਬ ਨਾਲ ਪੁਲਿਸ ਨੇ ਕਾਰਵਾਈ ਵੀ ਕੀਤੀ, ਉਹ ਅੰਦਰ ਵੀ ਕੀਤੀ, ਕਾਰਵਾਈ ਵੀ ਕੀਤੀ। ਉਹਦੇ ਵਿੱਚ ਨਿੰਮੇ ਨਿਰਮਲ ਸਿੰਘ ਨੂੰ ਪੁਲਿਸ ਨੇ ਚੱਕ ਲਈ ਪੁੱਛ ਗਿੱਛ ਤੇ ਇਹਨੇ ਚੋਰ ਦੱਸਤੇ, ਚੋਰ ਫੜੇ ਗਏ। ਕੋਈ ਰੌਲਾ ਹੈ ਹੀ ਨਹੀਂਗਾ। ਬਸ ਆਹੀ ਗੱਲ ਬਸ।
ਮਤਲਬ ਕਿ ਤੁਹਾਨੂੰ ਲੱਗਦਾ ਵੀ ਮੋਟਰਸਾਈਕਲ ਨੂੰ ਲੈ ਕੇ ਜਿਹੜੀ ਉਹਨਾਂ ਦੀ ਕੁੱਟਮਾਰ?
ਨਹੀਂ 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 ਜੀ, ਉਹਦੇ ਬਾਰੇ ਮੈਨੂੰ ਨਹੀਂ, ਇਹ ਪਿੰਡ ਦਾ ਰੌਲਾ ਇਹਨਾਂ ਦਾ ਹੀ ਪਰਸਨਲ।
ਤੁਹਾਨੂੰ ਲੱਗਦਾ ਮੋਟਰਸਾਈਕਲ ਨੂੰ ਲੈ ਕੇ ਉਹਨਾਂ ਦੀ
ਹਾਂ, ਸਾਨੂੰ ਤਾਂ ਕੋਈ ਪਤਾ ਵੀ ਨਹੀਂ ਸੀ ਵੀ ਇਸ ਗੱਲ ਦੇ ਵਿੱਚ ਵੀ ਸਾਡੇ ਰੌਲੇ ਦੇ ਵਿੱਚ ਸਾਡਾ ਤਾਂ ਇਹ ਤਕਦੀਰ ਚੱਲੀ ਜਾਂਦੀ ਹੈ, ਉਸ ਤੋਂ ਬਾਅਦ ਵਿੱਚ ਜਿਵੇਂ ਨਿਬੜੂਗਾ ਤਾਂ ਠੀਕ ਹੈ। ਇਹਦਾ ਸਾਨੂੰ ਕੋਈ ਪਤਾ ਨਹੀਂ ਕਿਹਨੇ ਫੜਾਇਆ, ਕਿਹਨੇ ਕੀਤਾ, ਕੋਈ ਗੱਲ ਨਹੀਂ।
ਜਿਹੜੀ ਤੁਹਾਡੇ ਕੋਲ ਪੈਲੀ ਹੈਗੀ, ਕਿੰਨੇ ਸਾਲਾਂ ਤੋਂ ਹੈਗੀ?
ਸਾਡੇ ਤਾਂ ਮੇਰੀ ਉਮਰ ਤੋਂ ਤਾਂ ਪਹਿਲਾਂ ਵੀ ਹੈ। ਹਾਂ, 50 ਸਾਲ ਦੀ ਤਾਂ ਮੇਰੀ ਉਮਰ ਹੋ ਗਈ। ਹੈਗਾ।
ਨਹੀਂ, ਠੇਕੇ ਤੇ ਪੈਲੀ ਜਿਹੜੀ ਹੈਗੀ ਸੁਖਦੇਵ ਸਿੰਘ ਇਹਨਾਂ ਦੀ, ਤੁਹਾਡੇ ਚਾਚਾ ਜੀ ਦੀ ਪੈਲੀ ਹੈਗੀ।
ਤੇ ਇਹਦੇ ਕੋਲੇ ਪਹਿਲਾਂ ਵੀ ਠੇਕੇ ਤੇ ਸੀਗੀ ਤੇ ਹੁਣ ਬਾਈ ਤੋਂ ਲੈ ਕੇ ਤਾਂ ਹੈਗੀ, ਤੇ ਪਹਿਲਾਂ ਵੀ ਇਹਦੇ ਕੋਲੇ ਸੀ ਦੋ ਕਿੱਲੇ, ਕਿੱਲਾ ਦੋ ਕਿੱਲੇ ਬਾਈ ਤੋਂ ਲੈ ਕੇ ਰੱਖੀ। ਪਹਿਲਾਂ ਮੇਰਾ ਡੈਡੀ ਸਾਰੀ ਵਾਹੀ ਕਰਦਾ ਸੀਗਾ। ਹਾਂ, ਡੈਡੀ ਦੇ ਕੋਲੇ ਉਹਦੇ ਵਾਹੀ ਕਰਦਾ, ਮੈਂ ਬਾਈ ਦੇ ਵਿੱਚ ਆਇਆ ਸੀ, ਉਦੋਂ ਲੈ ਕੇ ਨਾਮ ਹੋਇਆ ਸੀ।
ਬਲਵਿੰਦਰ ਸਿੰਘ ਖਾਲਸਾ ਜੀ, ਤੁਹਾਡਾ ਨਾਮ ਬੜਾ ਮਸ਼ਹੂਰ ਕੀਤਾ ਹੋਇਆ ਉਹਨਾਂ ਨੇ ਕਿ ਆਮ ਆਦਮੀ ਪਾਰਟੀ ਦੇ ਤਹਿਤ ਤੇ ਜਿਹੜਾ ਹੈਗਾ ਇਹ ਸਾਨੂੰ ਤੁਹਾਡੀ ਕੀ ਇਨਵੋਲਵਮੈਂਟ ਹੈਗੀ ਹੈ? ਤੁਸੀਂ ਐਜ਼ ਅ ਵਰਕਰ ਹੋ?
ਸਭ ਤੋਂ ਪਹਿਲਾਂ ਹੀ heaven India TV ਦੀ ਜਿੰਨੀ ਵੀ ਟੀਮ ਮਾਹਲਾ ਕਲਾਂ ਕੇ ਕਵਰੇਜ ਕਰ ਰਹੀ ਹੈ, ਤੁਹਾਡਾ ਬਹੁਤ ਧੰਨਵਾਦ ਆ। ਤੇ ਜਿੰਨੀ ਵੀ ਸੰਗਤ ਆ ਤੁਹਾਡੇ ਚੈਨਲ ਦੇ ਰਾਹੀਂ ਮੈਨੂੰ ਦੇਖ ਰਿਹਾ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੰਨ ਲਓ ਵੀ ਮੰਦਰ ਸਿੰਘ ਦੀ ਲਾਈਟ ਕਿਸੇ ਕਾਰਨ ਨਾਲ ਮੈਨੂੰ ਉਸ ਗੱਲ ਦਾ ਕੋਈ ਪਤਾ ਨਹੀਂ ਵੀ ਕਿਵੇਂ ਬੰਦ ਹੋਈ ਕਿਵੇਂ ਨਹੀਂ, ਕਿਉਂਕਿ ਮੇਰੇ ਘਰ ਤੋਂ 2 ਕਿਲੋਮੀਟਰ ਬਾਅਦ ਪਿੰਡ ਤੋਂ ਪਾਸੇ ਰਹਿ ਰਹੇ ਆ, ਮੈਨੂੰ ਕੋਈ ਪਤਾ ਨਹੀਂਗਾ। ਪਰ ਮੈਨੂੰ ਆਪਣੇ ਲਾਈਨਮੈਨ ਕੇਵਲ ਸਿੰਘ ਦਾ ਫੋਨ ਆਇਆ, ਮੈਨੂੰ ਉਹਨਾਂ ਕਹਿੰਦਾ ਬਾਈ ਜੀ ਵੀ ਉਹਨਾਂ ਦੀ ਇਸ ਤਰ੍ਹਾਂ ਕਰਕੇ ਆਪਸ ਵਿੱਚ ਘਰ ਦੇ ਵਿੱਚ ਜਿਹੜੀ ਕੇਬਲ ਜਾਂਦੀ ਉਹ ਖਰਾਬ ਹੋ ਗਈ ਹੈ ਤੇ ਉਹ ਆਪਾਂ ਉਹਨਾਂ ਦੀ ਕੇਬਲ
ਉਹਨਾਂ ਦਾ ਫੋਨ ਤੁਹਾਨੂੰ ਕਿਉਂ ਆਇਆ?
ਉਹ ਉਹਨਾਂ ਨੇ ਉਹਦੇ ਤੇ ਉਹਨਾਂ ਨੇ ਕਿਹਾ ਨਾ ਵੀ ਉਹਦੇ ਕਰਕੇ ਸਾਡੀ ਕੇਬਲ ਲਾਹੀ ਗਈ ਹੈ।
ਅੱਛਾ।
ਉਹਨਾਂ ਨੇ ਫਿਰ ਮੈਨੂੰ ਜਦੋਂ ਪੁੱਛਿਆ, ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਵੀ ਮੰਨ ਲਓ ਚਲੋ ਇੱਕ ਤਾਂ ਇਹਨਾਂ ਦਾ ਆਪਸ ਵਿੱਚ ਪਰਿਵਾਰ ਦੇ ਵਿੱਚ ਕਿਸੇ ਕਾਰਨ ਹੋ ਕੇ ਪਹਿਲਾਂ ਹੀ ਲੜਾਈ ਝਗੜਾ ਚੱਲਦਾ, ਮੈਂ ਕਿਹਾ ਵੀ ਤੁਸੀਂ ਕੇਬਲ ਭਾਵੇਂ ਤੁਹਾਨੂੰ ਕੋਈ 10 ਮੀਟਰ ਵੱਧ ਪਾਉਣੀ ਪੈ ਜੇ, ਤੁਸੀਂ ਇਹਨਾਂ ਦੀ ਇਹ ਨਾ ਹੋਵੇ ਵੀ ਬਿਜਲੀ ਦੇ ਵਿੱਚ ਇਹਨਾਂ ਦੀ ਲੜਾਈ ਦੁਬਾਰਾ ਪੈ ਜੇ। ਹੋਰ ਕੋਈ ਹਾਂ ਜੇ ਉਹ ਕਹਿੰਦੇ ਆ ਵੀ ਮੇਰੇ ਵਜ੍ਹਾ ਕਰਕੇ ਉਹਨਾਂ ਦੀ ਬਿਜਲੀ ਬੰਦ ਹੈ, ਮੈਂ ਆਪ ਦਾ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਚੜੂੰਗਾ ਤੇ ਉਹ ਵੀ ਆ ਜਾਵੇ ਉੱਥੇ ਸਹੁੰ ਖਾ ਜਾਣ ਵੀ ਅਸੀਂ ਇਸ ਗੱਲ ਦੇ ਭਾਗੀਦਾਰ ਬਣਾਂਗੇ।
ਇੱਥੋਂ ਤੱਕ ਇਹ ਵੀ ਤੁਹਾਡੇ ਦੋਸ਼ ਲੱਗਿਆ ਕਿ ਉਹ ਜੇਈ ਦੇ ਕੋਲੇ ਮੁੱਦਕੀ ਗ੍ਰਿਡ ਦੇ ਵਿੱਚ ਗਏ ਸੀਗੇ, ਇੱਕ ਮਿੰਟ, ਮੁੱਦਕੀ ਗ੍ਰਿਡ ਦੇ ਵਿੱਚ ਗਏ ਸੀਗੇ, ਪਰ ਤੁਹਾਡਾ ਉਹਨਾਂ ਨੂੰ ਕਾਲ ਗਈ ਹੈ ਜੇਈ ਨੂੰ ਕਿ ਵੀ ਬਲਵਿੰਦਰ ਸਿੰਘ ਖਾਲਸਾ ਨੇ ਕਿਹਾ ਵੀ ਇਹਨਾਂ ਦੀ ਤਾਰ ਨਹੀਂ ਪਾਉਣੀ।
ਦੇਖੋ ਜੀ, ਹਾਂਜੀ, ਦੇਖੋ ਜੀ, ਮੈਂ ਤੁਹਾਨੂੰ ਜੇਈ ਸਾਹਿਬ ਦਾ ਨੰਬਰ ਦੇ ਦਿੰਦਾ, ਤੁਸੀਂ ਉਹਨਾਂ ਤੋਂ ਪੱਖ ਲੈ ਲਿਓ। ਇਸ ਗੱਲ ਦੀ ਬਾਬਤ ਆਣ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸਹੁੰ ਖਾ ਕੇ ਕਹਿ ਦੇਣਾ ਵੀ ਇਸ ਗੱਲ ਦੀ ਜਾਂ ਮੈਂ ਬਿਜਲੀ ਘਰ ਗਿਆ ਹੋਵਾਂ ਜਾਂ ਮੈਂ ਜੇਈ ਸਾਹਿਬ ਨੂੰ ਫੋਨ ਕੀਤਾ ਹੋਵੇ ਇਹਨਾਂ ਦੇ ਸਬੰਧ ਦੇ ਵਿੱਚ, ਮੇਰਾ ਉਸ ਗੱਲ ਨਾਲ ਕੋਈ ਲੈਣਾ ਦੇਣਾ। ਠੀਕ ਆ, ਦੋਸ਼ ਲਾਉਣੇ ਆ ਉਹ ਤਾਂ ਬੇਬੁਨਿਆਦ ਆ, ਪਰ ਸੱਚ ਤਾਂ ਹੈ ਵੀ ਜੇ ਸਾਹਮਣੇ ਆਣ ਕੇ ਗੱਲ ਕਰਨੀ। ਦੇਖੋ ਜੀ, ਮੰਨ ਲਓ ਕਿਸੇ ਦੇ ਝੂਠੇ ਦੋਸ਼ ਲਾਉਣ ਤੋਂ ਪਹਿਲਾਂ ਵੀ ਸੁਖਦੇਵ ਸਿੰਘ ਨੇ 5 ਸਾਲ ਪਿੰਡ 'ਚ ਸਰਪੰਚੀ ਕੀਤੀ ਹੈ, ਜਿਹੜਾ ਬੰਦਾ ਪਿੰਡ ਦੇ 5 ਸਾਲ ਫੈਸਲੇ ਕਰਦਾ ਰਿਹਾ ਹੋਵੇ ਤੇ ਉਹ ਅੱਜ ਆਪਦੇ 4 ਭਰਾ ਇਸ ਦੁਨੀਆ ਚੋਂ ਚਲੇ ਗਏ, ਕਿਉਂਕਿ ਇੱਕ ਤਾਂ ਅੰਨ੍ਹਾ ਬੈਠਾ ਅੱਖਾਂ ਤੋਂ, 3 ਭਰਾ ਉਹਦੇ ਇਸ ਦੁਨੀਆ ਚੋਂ ਚਲੇ ਗਏ। ਜੇ ਉਹ ਇਸ ਗੱਲ ਦੀ ਅਗਵਾਈ ਕਰਨੀ ਚਾਹੁੰਦਾ ਹੋਵੇ ਸੱਚੇ ਦਿਲੋਂ, ਕੀ ਉਹ ਆਪਦੇ ਪਰਿਵਾਰ ਦਾ ਬੈਠ ਕੇ ਮਸਲਾ ਨਹੀਂ ਸੁਲਝਾ ਸਕਦਾ? ਜੇ ਲੋਕਾਂ ਦੇ ਫੈਸਲੇ 5 ਸਾਲ ਕੀਤੇ, ਪੰਚਾਇਤ ਦੇ ਵਿੱਚ ਰਹਿ ਕੇ ਬੰਦਾ ਵੀ ਜੇ ਆਪਦਾ ਘਰ ਦਾ ਮਸਲਾ ਨਹੀਂ ਸੁਲਝਾ ਸਕਦਾ, ਕਿੰਨਾ ਕੁ ਆਪਾਂ ਨੂੰ ਸਿਆਣਾ ਗਿਣਾਂਗੇ? ਠੀਕ ਹੈ, ਮੰਨ ਲਓ ਅੱਜ ਤੱਕ ਨਾ ਆਪਾਂ ਇਹੋ ਜਿਹਾ ਕੁਛ ਕੰਮ ਕਰਿਆ, ਨਾ ਆਪਾਂ ਕਿਸੇ ਦਾ ਮਾੜਾ ਕੀਤਾ, ਪਰ ਆਹ ਮੇਰੇ ਪਿੰਡ ਦੀਆਂ ਮਾਵਾਂ ਭੈਣਾਂ ਮੇਰੇ ਬਜ਼ੁਰਗ ਖੜੇ ਆ, ਮੇਰੀ 45 ਸਾਲ ਦੀ ਉਮਰ ਹੋ ਗਈ ਹੈ, ਅੱਜ ਤੀਕ ਮੈਨੂੰ ਕਿਸੇ ਗੱਲ ਦੇ ਵਿੱਚ ਕੋਈ ਕਹਿ ਦੇਵੇ ਵੀ ਆਪਾਂ ਕਿਸੇ ਨਾਲ ਬਦਲਾਖੋਰੀ ਦੀ ਭਾਵਨਾ, ਕਿਉਂਕਿ ਮੇਰਾ ਤਾਂ ਇੱਕੋ ਮਕਸਦ ਆ ਵੀ ਪਿੰਡ ਦੇ ਵਿੱਚ ਭਰਾਪੇ ਨਾਲ ਤੇ ਪਿਆਰ ਨਾਲ। ਮੇਰੀ ਕੱਲ ਵੀ ਗੱਲ ਹੋਈ ਹੈ ਵੀ ਜੇ ਕਿਸੇ ਢੰਗ ਨਾਲ ਇਹਨਾਂ ਦਾ ਬੈਠ ਕੇ ਮਸਲਾ ਹੱਲ ਹੁੰਦਾ, ਅੱਜ ਵੀ ਆਪਾਂ ਸੁਲਝਾਉਣ ਨੂੰ ਤਿਆਰ ਹਾਂ। ਪਰ ਰੌਲਾ ਕੀ ਹੈ ਵੀ ਮੰਨ ਲਓ ਸ਼ਮਸ਼ੇਰ ਸਿੰਘ ਦੇ ਉਹਨਾਂ ਨੇ ਸੱਟਾਂ ਮਾਰੀਆਂ, ਡਾਕਟਰ ਦੀ ਰਿਪੋਰਟ ਦੇ ਮੁਤਾਬਕ ਥਾਣੇ ਰੁਕਾ ਆਇਆ, ਉਹਨਾਂ ਤੇ 24-26 ਦਾ ਪਰਚਾ ਹੋਇਆ। ਠੀਕ ਹੈ, ਮੰਨ ਲਓ ਆਪਾਂ ਨੂੰ ਉਸ ਗੱਲ ਨਾਲ ਕੋਈ ਮਸਲਾ ਨਹੀਂਗਾ, ਕਿਉਂਕਿ ਇਹਦੇ ਸੱਟਾਂ ਵੱਜੀਆਂ, ਇਹ ਮੈਡੀਕਲ ਜਾਂ
ਕਦੋਂ ਵੱਜੀਆਂ ਸੀ, ਕਿੰਨਾ ਟਾਈਮ ਹੋ ਗਿਆ ਸੀ?
ਇਹ ਪਿਛਲੇ ਮਹੀਨੇ ਦੀ 21 ਤਰੀਕ ਦੀ ਗੱਲ ਹੈ।
ਇੱਕ ਦਿਨ।
ਅੱਛਾ, ਉਹ ਪਰਚਾ ਹੋ ਗਿਆ, ਉਹਨਾਂ ਨੇ ਆਪਦੀ ਉਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਦੀ ਜਾਂਚ ਲਾਤੀ ਵੀ ਸਾਡੇ ਤੇ ਪਰਚਾ ਝੂਠਾ ਆ। ਚਲੋ ਉਹ ਮੋਗੇ ਡੀਐਸਪੀਡੀ ਦੀ ਇਨਕੁਆਇਰੀ ਚੱਲਦੀ ਹੈ, ਕੋਈ ਗੱਲ ਨਹੀਂ, ਇਨਕੁਆਇਰੀ ਦੇ ਵਿੱਚ ਪਤਾ ਲੱਗ ਜਾਊ ਵੀ ਕੌਣ ਝੂਠਾ ਕੌਣ ਸੱਚਾ। ਪਰ ਆਪਾਂ ਉਹਨਾਂ ਗੱਲਾਂ ਦੇ ਵਿੱਚ 1% ਵੀ ਭਾਗੀਦਾਰ ਨਹੀਂ, ਕਿਉਂਕਿ ਇਹਨਾਂ ਦਾ ਪਰਿਵਾਰਕ ਮਸਲਾ ਹੈ, ਨਾ ਆਪਾਂ ਅੱਜ ਤੱਕ ਪਰਿਵਾਰਕ ਮਸਲੇ 'ਚ ਕਿਸੇ ਨੂੰ ਉਲਝਾਉਣਾ ਚਾਹੁੰਦੇ ਆ। ਪਰ ਜਿਹੜੇ ਜੇ ਬਿਨਾਂ ਮਤਲਬ ਤੋਂ ਕਿਸੇ ਦੇ ਝੂਠੇ ਦੋਸ਼ ਲਾਉਣੇ, ਕਿਉਂਕਿ ਇਸ ਤੋਂ ਪਹਿਲਾਂ ਥੋੜਾ ਚਿਰ ਪਹਿਲਾਂ ਐਮਐਲਏ ਸਾਹਿਬ ਪਿੰਡ ਆਏ ਸੀਗੇ, ਉਸ ਦਿਨ ਉਹ ਬੰਦੇ ਸਰੋਪੇ ਪਾਉਣਾ ਚਾਹੁੰਦੇ ਸੀਗੇ, ਮੇਰੀਆਂ ਉਹਦੇ ਮਿੰਨਤਾਂ ਕਰਦੇ ਸੀ।
ਕੀ ਕਾਰਨ ਸਮਝਦੇ ਹੋ ਕਿ ਤੁਹਾਨੂੰ ਜਿਹੜਾ ਇੰਨੀ ਇਨਵੋਲਵਮੈਂਟ ਦਿੱਤੀ ਜਾ ਰਹੀ ਹੈ ਕਿ ਵੀ ਉਹ ਜ਼ਿਆਦਾ ਸਾਡੇ ਕੇਸ ਦੇ ਵਿੱਚ ਇਨਵੋਲਵਮੈਂਟ ਹੈ, ਵੀ ਕੀ ਕਾਰਨ ਸਮਝਦੇ ਨਾਲ ਨਾਲ ਇੱਕ
ਦੇਖੋ ਜੀ, ਮੈਂ ਇਸ ਗੱਲ ਨੂੰ ਮੈਨੂੰ ਨਹੀਂ ਪਤਾਗਾ, ਪਰ ਮੈਂ ਤਾਂ ਇੱਕ ਜਾਣਦਾ ਹਾਂ ਵੀ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਦਾ ਸਿੱਖ ਹਾਂ ਤੇ ਪ੍ਰਮਾਤਮਾ ਦੀ ਦਿੱਤੀ ਜ਼ਿੰਦਗੀ ਜਿਹੜੀ ਹੈ, ਜਿੰਨੀ ਪ੍ਰਮਾਤਮਾ ਨੇ ਮੈਨੂੰ ਸੋਝੀ ਦਿੱਤੀ, ਮੈਂ ਉਹ ਸਾਰੇ ਸਮਾਜ ਦੇ ਵਿੱਚ ਵੰਡਣਾ ਚਾਹੁੰਦਾ।
ਤੁਹਾਡੇ ਤੇ ਦਰਖਾਸਤ ਦਿੱਤੀ ਸੀ ਸੁਖਦੇਵ ਸਿੰਘ ਨੇ?
ਹਾਂ, ਦਿੱਤੀ ਸੀ ਜੀ।
ਹਾਂਜੀ।
ਐਸਐਸਪੀ ਦੇ ਦਿੱਤੀ ਦਰਖਾਸਤ ਤੇ ਮੇਰੇ ਨਾਲ ਦੋ, ਇੱਕ ਸਰਪੰਚ ਸੀ, ਸਰਪੰਚ ਲਗਾਇਆ ਸੀ।
ਉਸ ਦਿਨ ਬੰਦੇ ਗ੍ਰਿਫਤਾਰ ਹੋਏ ਸੀ, ਕਿੰਨੇ ਹੋਏ ਸੀ?
ਨਹੀਂ, ਸਭ ਤੋਂ ਪਹਿਲਾਂ ਦੇ ਕੇ ਆਏ ਸੀ ਦਰਖਾਸਤ ਐਸਐਸਪੀ ਦੇ। ਤੇ ਉਹਦੇ ਵਿੱਚ ਦਵਾਈ ਸੀ ਮੇਰੇ ਚਾਚੇ ਤੋਂ, ਉਹ ਇੰਨੀ ਜੋਗਾ ਹੈ ਨਹੀਂ, ਉਦੋਂ ਇਹ ਕਹਿ ਕੇ ਇਹਨਾਂ ਨੇ ਦਰਖਾਸਤ ਦਵਾਈ ਸੀ। ਤੇ ਦੋਵੇਂ ਭਰਾ ਸੀ ਸੀਗੇ, ਮੈਂ ਸ਼ਮਸ਼ੇਰ ਸਿੰਘ ਤੇ ਜਸਵੰਤ ਸਿੰਘ ਤੇ ਜਰਨੈਲ ਸਿੰਘ ਤੇ
ਮੰਗੇ ਪੁਲਿਸ ਚਾਰ ਪੰਜ ਜਣੇ ਨੂੰ ਲੈ ਕੇ ਗਈ ਆ?
ਨਹੀਂ, ਉੱਥੇ ਸਾਨੂੰ ਉੱਥੇ ਚੌਂਕੀ ਬੁਲਾਇਆ ਗਿਆ।
ਹਾਂਜੀ।
ਚੌਂਕੀ ਬੁਲਾਇਆ ਗਿਆ, ਜਦੋਂ ਅਸੀਂ ਚੌਂਕੀ ਗਏ ਆ, ਉਹਨਾਂ ਨੇ ਪੁੱਛਿਆ ਵੀ ਆਹ ਗੱਲ ਹੈ, ਤਾਂ ਅਸੀਂ ਚੁੱਪ, ਇਹ ਗਏ ਨਹੀਂ, ਅਸੀਂ ਚੁੱਪ ਕਰਕੇ ਸਟਾਮ ਅੱਗੇ ਰੱਖਤਾ ਆ। ਮੈਂਬਰ ਸਾਹਿਬ ਵੀ ਸਾਡੇ ਨਾਲ ਗਏ ਸੀ।
ਇਹਦੇ ਵਿੱਚ ਵੀ ਤੁਹਾਡਾ ਨਾਮ ਆ ਰਿਹਾ ਕਿ ਉੱਥੇ ਚਾਰ ਦਰਖਾਸਤ ਦਿੱਤੀ ਗਈ ਇਹਨਾਂ ਉਹਨਾਂ ਵੱਲੋਂ, ਸੁਖਦੇਵ ਸਿੰਘ ਵੱਲੋਂ, ਚਾਰ ਬੰਦਿਆਂ ਨੂੰ ਲਿਜਾਇਆ ਗਿਆ ਪੁਲਿਸ ਵੱਲੋਂ, ਸ਼ਾਮ ਨੂੰ ਬਲਵਿੰਦਰ ਸਿੰਘ ਖਾਲਸਾ ਦੇ ਕਹਿਣ ਤੇ ਛੱਡ
ਨਹੀਂ, ਦੇਖੋ ਜੀ, ਉਹ ਤਾਂ ਫਿਰ ਉਸ ਗੱਲ ਦਾ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਉਹ ਤਾਂ ਕਿਸੇ ਨੂੰ ਵੀ ਕਹਿ ਦਿਓ, ਮੰਨ ਲਓ ਵੀ ਜੇ ਫਰਜ਼ ਕਰ ਲਓ ਕਿਸੇ ਕੇਸ ਦੇ ਵਿੱਚ ਕਿਸੇ ਬੰਦੇ ਨੂੰ ਲੈ ਕੇ ਜੇ ਤਾਂ ਪੁਲਿਸ ਨੂੰ ਕਲੀਅਰ ਹੋ ਗਿਆ ਵੀ ਵਾਕਈ ਬੰਦਾ ਇਹ ਦੋਸ਼ੀ ਨਹੀਂਗਾ, ਤੇ ਫਿਰ ਤਾਂ ਉਹਨਾਂ ਨੂੰ ਛੱਡਣਾ ਹੀ ਪੈਣਾ ਨਾ। ਜੇ ਬੰਦਾ ਮੰਨ ਲਓ ਵੀ ਨਿਰਮਲ ਸਿੰਘ ਨੂੰ ਉਹਨਾਂ ਨੇ ਕਿਸੇ ਪੁੱਛਗਿੱਛ ਵਾਸਤੇ ਲੈ ਗਏ, ਜੇ ਉਹ ਨਹੀਂ ਦੋਸ਼ੀ ਪਾਇਆ ਗਿਆ ਤਾਂ ਉਹਨਾਂ
ਬਲਵਿੰਦਰ ਸਿੰਘ ਖਾਲਸਾ ਇੱਕ ਗੱਲ ਕਰਦੇ, ਬਲਵਿੰਦਰ ਸਿੰਘ ਖਾਲਸਾ ਕਹਿੰਦਾ ਕਿ ਮੈਂ ਆਪਣੇ ਪਿੰਡ ਦੇ ਲਈ ਹਰੇਕ ਇਨਸਾਨ ਲਈ ਖੜਾ ਹਾਂ।
ਹਾਂਜੀ।
ਸਮਾਜਿਕ ਮੁੱਦਿਆਂ ਦੇ।
ਹਾਂਜੀ।
ਕੀ ਬਲਵਿੰਦਰ ਸਿੰਘ ਖਾਲਸਾ ਇੱਕ ਪਾਰਟੀ ਨਾਲ ਖੜਾ ਕਿ ਦੂਜੀ ਪਾਰਟੀ?
ਨਹੀਂ ਜੀ, ਦੋਨਾਂ ਨਾਲ ਖੜਾ ਹੈ। ਪਰ ਆਹ ਦੇਖੋ, ਆਹ ਜਿਹੜਾ ਕਾਗਜ਼ ਹੈ 2022 ਦੇ ਵਿੱਚ ਇਹਨਾਂ ਦੀ ਲਿਖਤ ਹੋਈ ਹੈ, ਜਿਹਦੇ ਵਿੱਚ ਸਾਈਨ ਸ਼ਮਸ਼ੇਰ ਸਿੰਘ ਦੇ, ਨਗਿੰਦਰ ਸਿੰਘ ਸਰਪੰਚ ਸਾਬਕਾ, ਜਸਪਾਲ ਸਿੰਘ ਪੁੱਤਰ ਥਾਣਾ ਸਿੰਘ, ਗੁਰਦਾਸ ਸਿੰਘ ਸਰਪੰਚ ਸਾਬਕਾ ਭਲੂਰ, ਸੁਖਦੇਵ ਸਿੰਘ ਦੇ ਸਾਈਨ ਹੈ ਜੀ। ਆਹ ਇਕਬਾਲ ਸਿੰਘ ਮੈਂਬਰ ਸਾਬਕਾ, ਉਹਦੇ ਸਾਈਨ ਹੈ। ਆਹ ਗੁਰਦੇਵ ਸਿੰਘ ਪਾਲ ਸਿੰਘ ਸਾਡੇ ਮੁੱਦਕੀ ਰਹਿੰਦੇ ਆੜ੍ਹਤੀਏ, ਉਹਨਾਂ ਦੇ ਸਾਈਨ ਹੈ। ਆਹ ਸੁਖਮੰਦਰ ਸਿੰਘ ਮੁਖਤਿਆਰ ਸਿੰਘ ਦਾ ਅੰਗੂਠਾ ਲੱਗਾ। ਆਹ ਜਸਵੰਤ ਸਿੰਘ ਦੇ ਸਾਈਨ ਆ, ਆਹ ਕੁਲਵਿੰਦਰ ਸਿੰਘ ਮੈਂਬਰ ਦੇ ਤੇ ਆਹ ਨਿਰਮਲ ਸਿੰਘ ਦੇ, ਸਾਰੇ ਬੰਦੇ ਦੇ ਸਾਈਨ ਆ, ਜਿਹੜਾ ਇਹ ਬਤੌਰ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਵਿੱਚ ਰਾਜੀਨਾਮਾ ਹੋ ਕੇ ਲਿਖਿਆ ਗਿਆ। ਇਹ ਤਾਂ ਸਿਰਫ ਪੰਚਾਇਤ ਨੇ ਹੁਣ ਜਦੋਂ ਵਾਹਣ ਵਿਹਲੇ ਹੋਏ ਝੋਨਾ ਲਾਉਣ ਤੋਂ ਪਹਿਲਾਂ, ਇਹਦੇ ਲਿਖਤ ਦੇ ਮੁਤਾਬਕ ਉਹਨਾਂ ਨੇ ਸਿਰਫ ਇਹਨਾਂ ਦੀ ਪੈਲੀ ਦੀ ਵੰਡ ਕੀਤੀ, ਨਾ ਕਿ ਕਿਸੇ ਨੇ ਕੋਈ ਕਬਜ਼ਾ ਨਹੀਂ ਕੀਤਾ, ਕੁਛ ਨਹੀਂ ਕੀਤਾ। ਸਾਰੀਆਂ ਗੱਲਾਂ ਬੇਬੁਨਿਆਦ ਹੈ, ਕਿਉਂਕਿ ਮੰਨ ਲਓ ਅੱਜ ਵੀ ਸ਼ਮਸ਼ੇਰ ਸਿੰਘ ਦੀ ਪੈਲੀ ਵਿਹਲੀ ਪਈ ਹੈ, ਜੇ ਇਹਨੇ ਕਿਸੇ ਦੀ ਪੈਲੀ ਤੇ ਕਬਜ਼ਾ ਕੀਤਾ ਹੁੰਦਾ ਤੇ ਆਪਦੀ ਪੈਲੀ 'ਚ ਝੋਨਾ ਕਿਉਂ ਨਾ ਲਾਇਆ ਇਹਨੇ ਪਹਿਲਾਂ? ਸੁਖਦੇਵ ਸਿੰਘ ਦੀ ਪੈਲੀ ਆਪਦੀ ਝੋਨਾ ਲੱਗਾ ਹੈ।
ਤੁਸੀਂ ਪੈਲੀ ਖੁਦ ਆਪ ਵਾਹ ਕੇ ਆਏ ਹੋ ਉਹਨਾਂ ਦਾ?
ਹਾਂ, ਮੈਂ ਆਪ ਵਾਹ ਕੇ ਆਇਆ।
ਫਿਰ ਤੁਸੀਂ ਇੱਕ ਪਾਸੇ ਕਹਿੰਦੇ ਕਬਜ਼ਾ ਨਹੀਂ ਕੀਤਾ, ਫਿਰ ਤੁਸੀਂ ਵਾਹ
ਕਬਜ਼ਾ ਅਸੀਂ ਆਪਦੀ ਪੈਲੀ ਵਾਹੀ ਹੈ, ਮਿਣ ਕੇ।
ਤੁਸੀਂ ਆਪਦੀ ਵਾਹੀ ਹੈ, ਉਹ ਕਹਿੰਦੇ ਪਏ ਸਾਡੀ ਵਾਹੀ ਹੈ।
ਨਹੀਂ ਜੀ, ਇਹਨਾਂ ਨੇ ਤਾਂ ਸਿਰਫ ਆਪਦੀ ਪੈਲੀ ਵਾਹੀ, ਜਿਹੜੀ ਪੰਚਾਇਤ ਨੇ ਇਹਨਾਂ ਨੂੰ ਕਹਿੰਦਾ ਭਾਈ ਆਹ ਤੁਹਾਡੀ ਪੈਲੀ ਅਸੀਂ ਵੱਟ ਪਾਤੀ ਹੈ, ਇਹਨਾਂ ਨੇ ਤਾਂ ਉਹੀ ਵਾਹੀ ਹੈ, 1.5 ਕਿੱਲਾ ਹੀ। ਹਾਂਜੀ, ਬਾਕੀ ਆ ਸਾਰੇ ਪਿੰਡ ਦੇ ਲੋਕ ਖੜੇ, ਇਹਨਾਂ ਨੂੰ ਪੁੱਛ ਲਓ।
ਇੱਕ ਗੱਲ ਹੋਰ ਦੱਸੋ, ਜਿਹੜੀ ਮੀਟਰ ਦੀ ਗੱਲ ਕਰਦੇ ਆ, ਤੁਹਾਡੇ ਚਾਚਾ ਜੀ ਆ ਜਿਹੜੇ ਹੁੰਦੇ ਆ, ਉਹ ਪਿਓ ਦੇ ਬਰਾਬਰ ਹੀ, ਥੋੜਾ ਸਕਾ ਹਨਾ, ਖੂਨ ਹੀ ਹੁੰਦਾ ਇੱਕ ਇੱਕ ਹੁੰਦਾ। ਉਹਨਾਂ ਦਾ ਮੀਟਰ ਅਲੱਗ ਲੱਗਿਆ, ਤੁਹਾਡਾ ਮੀਟਰ ਅਲੱਗ ਲੱਗਿਆ ਬਿਜਲੀ ਵਾਲਾ?
ਪਹਿਲਾਂ ਸਾਡੇ ਮੀਟਰ ਸੀ ਜਿਹੜਾ ਇੱਕ ਕੇਬਲ ਆਉਂਦੀ ਸੀਗੀ, ਜਦੋਂ ਸਾਡਾ ਟਰਾਂਸਫਾਰਮਰ ਨਹੀਂ ਲੱਗਾ ਸੀਗਾ, ਉਹ ਕੇਬਲ ਅਸੀਂ ਪਿੱਛੋਂ ਅਸੀਂ ਪਾਈ ਸੀਗੀ। ਮੁੜ ਕੇ ਜਦੋਂ ਇਹ ਆਪਦੇ ਤੇ ਨਵੀਂ ਕੇਬਲ ਪਾ ਲਈ, ਪਹਿਲਾਂ ਇਹ ਲਾਉਣ ਲੱਗੇ ਸੀਗੇ ਤੇ ਇਹ ਕਹਿੰਦੇ ਨਾ ਲਾਓ ਵੀ ਤੁਹਾਨੂੰ ਪੈਸੇ ਦੇ ਦਿਆਂਗੇ। ਅਸੀਂ ਚੁੱਪ ਕਰ ਗਏ, ਲਾਈ ਨਹੀਂ। ਮੁੜ ਕੇ ਨਾ ਨਾ ਸਾਨੂੰ ਕੋਈ ਪੈਸਾ ਦਿੱਤਾ ਨਾ ਕੁਛ ਵੀ। ਹੁਣ ਜਿਹੜਾ ਇਹ ਮੰਨਿਆ ਲਾਉਂਦੇ ਵੀ ਇਹਨੇ ਕੁੰਡੀਆਂ ਲਾਹ ਤੀਆਂ, ਤਾਰ ਹਨੇਰੀ ਆਈ ਸੀ, ਅਜੇ ਤਾਰ ਉਹ ਖੰਭੇ ਤੋਂ ਉਵੇਂ ਸੜੀ ਪਈ ਆ। ਉਹ ਅਸੀਂ ਤਾਂ ਥੋੜ੍ਹਾ ਲਾਉਣੀ ਆ, ਇਹਨਾਂ ਨੇ ਬਿਜਲੀ ਵਾਲਾ ਲਿਆ ਕੇ ਲਾਉਣੀ ਆ।
ਤੁਸੀਂ ਬਿਜਲੀ ਵਾਲਿਆਂ ਨੂੰ ਜਾਂ ਉਹਨਾਂ ਨੇ ਕਿਹਾ ਨਹੀਂ ਹੈਗਾ?
ਨਹੀਂ, ਉਹਨਾਂ ਨੇ ਕੋਈ ਨਹੀਂ ਆਇਆ ਬਿਜਲੀ ਨਾ ਲਾਉਣ ਨੂੰ ਨਾ ਲਾਉਣ ਨੂੰ ਕੋਈ ਨਹੀਂ, ਨਾ ਅਸੀਂ ਕਿਹਾ।
ਇਸ ਵਕਤ ਜੇ ਗੱਲ ਕਰੀਏ ਤਾਂ ਅੱਜ ਵੀ ਤੁਸੀਂ ਦੇਖੋ ਵੀ ਪਸੀਨਾ ਆ ਰਿਹਾ, ਟੈਂਪਰੇਚਰ ਬਹੁਤ ਜ਼ਿਆਦਾ ਹੈਗਾ। ਤੁਹਾਡੇ ਚਾਚਾ ਜੀ ਅੱਖਾਂ ਤੋਂ ਉਹਨਾਂ ਨੂੰ ਦਿਸਦਾ ਨਹੀਂ ਪਿਆ। ਇੱਕ ਇਨਸਾਨੀਅਤ ਦੇ ਤੌਰ ਤੇ ਜੇ ਗੱਲ ਕਰੀਏ ਤਾਂ ਖਾਲਸਾ ਜੀ ਗੁੱਸਾ ਨਾ ਕਰਿਓ ਕਿ ਤੁਸੀਂ ਵੀ ਜਿਹੜਾ ਹੈਗਾ ਉੱਥੇ ਗ੍ਰਿਡ ਦੇ ਵਿੱਚ ਇਹ ਨਹੀਂ ਗੱਲ ਕਹੀ ਹੈਗੀ ਕਿ ਵੀ ਤਾਰ ਲਾਈ ਜਾਵੇ ਜਾਂ ਇਸ ਘਰ ਦੇ ਵਿੱਚ ਬਿਜਲੀ ਆਵੇ।
ਨਹੀਂ ਜੀ, ਉਹਨਾਂ ਦੇ ਘਰ ਦੀ ਬਿਜਲੀ ਚੱਲ ਰਹੀ ਹੈ ਜੀ, ਤੁਸੀਂ ਜਾ ਕੇ ਮੌਕੇ ਤੇ ਦੇਖ ਲਓ, ਬਿਜਲੀ ਬੰਦ ਹੈ ਹੀ ਨਹੀਂ ਉਹਨਾਂ ਦੀ।
ਉਹਨਾਂ ਦਾ ਕਹਿਣਾ ਇੱਕ ਮਹੀਨਾ ਹੋ ਗਿਆ ਸੀ ਗਰਮੀ ਦੇ ਵਿੱਚ ਬਿਨਾਂ ਪੱਖੇ ਤੋਂ ਬੈਠੇ।
ਨਹੀਂ ਜੀ, ਇਸ ਗੱਲ ਦੀ ਬਾਬਤ ਤੁਸੀਂ ਹੁਣ ਤੁਹਾਨੂੰ ਲੈ ਚੱਲਦੇ ਉਹਨਾਂ ਦੇ ਘਰੇ ਜਾ ਕੇ ਤੁਸੀਂ ਕਵਰੇਜ ਕਰਿਓ, ਉਹਨਾਂ ਦੇ ਘਰ ਦੀ ਬਿਜਲੀ ਚੱਲ ਰਹੀ ਹੈ, ਉਹਨਾਂ ਦੀ ਘਰ ਦੀ ਬਿਜਲੀ ਪੂਰਾ ਝੂਠ ਹੈ ਜੀ।
ਜੀ ਜੀ ਜ਼ਰੂਰ। ਹੂੰ
ਆਹ ਮੰਨ ਲਓ ਉਹਨਾਂ ਦੇ ਆਂਢੀ ਗੁਆਂਢੀ ਸਾਰੇ ਖੜੇ ਆ, ਤੁਸੀਂ ਦੱਸ ਦਿਓ, ਮੈਨੂੰ ਵੀ ਇਸ ਗੱਲ ਦਾ ਪਤਾ ਹੈ ਵੀ ਇੱਕ ਘੰਟਾ ਘਰੇ ਲਾਈਟ ਬੰਦ ਹੈ।
ਤੁਸੀਂ ਲੇਡੀਜ਼ ਹੋ, ਕੀ ਲੱਗਦਾ ਕਿ ਉਹਨਾਂ ਦੇ ਘਰ ਦੀ ਬਿਜਲੀ ਜਿਹੜੀ ਹੈਗੀ ਹੈ ਚੱਲਦੀ ਪਈ ਹੈ ਕਿ ਬੰਦ ਪਈ ਹੈ?
ਚੱਲਦੀ ਹੈ ਜੀ ਉਹਨਾਂ ਦੀ ਲਾਈਟ।
ਤੁਸੀਂ ਜਾ ਕੇ ਆਏ ਹੋ?
ਮੈਂ ਸ਼ਮਸ਼ੇਰ ਸਿੰਘ ਦੀ ਵਾਈਫ ਹਾਂ ਮੈਮ।
ਜੀ ਜੀ।
ਹਾਂ, ਉਹਨਾਂ ਦੀ ਮੈਮ ਇਹ ਤੇ ਮੇਰੀ ਹੈਗੀ ਹੈ, ਨਣਦ ਵੀ ਲੱਗਦੀ, ਮੇਰੀ ਜਠਾਣੀ ਵੀ ਹੈ। ਇਹਨਾਂ ਦੇ ਘਰ ਵਿੱਚ ਦੀ ਉਹਨਾਂ ਦੀਆਂ ਤਾਰਾਂ ਜਾਂਦੀਆਂ ਜੀ। ਸ਼ਮਸ਼ੇਰ ਮੰਦਰ ਸਿੰਘ ਦੇ ਚਾਚਾ ਜੀ ਆ ਸਾਡੇ, ਉਹਨਾਂ ਦੇ ਕਿਸੇ ਵੀ ਜਿੱਦਣ ਮੀਂਹ ਮੂੰਹ ਆਇਆ ਉਹਨਾਂ ਦੇ, ਉਸ ਦੇ ਕਾਰਨ ਉਹਨਾਂ ਦੀ ਤਾਰ ਸੜ ਗਈ ਹੈ। ਤੇ ਉਹਨਾਂ ਨੇ ਜਰਨੈਲ ਸਿੰਘ ਸਰਪੰਚ ਨੇ ਸਾਡੇ ਘਰੇ ਮੇਰੇ ਹਸਬੈਂਡ ਨੂੰ ਫੋਨ ਲਾਇਆ ਕਿ ਉਹਨਾਂ ਦੀ ਤਾਰ ਸੜ ਗਈ ਕਿ ਇਹਨਾਂ ਦੇ ਘਰ ਸੁਨੇਹਾ ਦਿਓ, ਸਾਡੀ ਤਾਰ ਲਾ ਦੇਣ। ਅਸੀਂ ਇਹਨਾਂ ਨੂੰ ਮੈਂ ਆਪ ਜਾ ਕੇ ਆਖਿਆ, ਮੈਂ ਕਿਹਾ ਵੀ ਮੰਦਰ ਚਾਚੇ ਕੀ ਸ਼ਾਇਦ ਤਾਰ ਤੁਹਾਡੇ ਘਰੋਂ ਸੜ ਗਈ ਤੇ ਜਾ ਕੇ ਤਾਰ ਲਾ ਦਿਓ। ਇਹ ਕਹਿੰਦੇ ਵੀ ਤਾਰ ਸਾਡੇ ਘਰੋਂ ਨਹੀਂ ਸੜੀ ਗਈ, ਤੇ ਵੀ ਜਿੱਥੋਂ ਆਪਣਾ ਮੇਨ ਟਰਾਂਸਫਾਰਮਰ ਉੱਥੇ ਡੇਕ ਜੀ ਲੱਗੀ ਥੋੜੀ ਵੀ, ਉੱਥੋਂ ਰਾਤ ਧੂੰਆਂ ਨਿਕਲਦਾ ਪਿਆ ਸੀ, ਉਹ ਆਪਦੀ ਉੱਥੋਂ ਤਾਰ ਚੈੱਕ ਕਰਾ ਲੈਣ।
ਜੀ ਜੀ ਹੂੰ।
ਮੈਮ, ਇਸ ਤਾਰ ਦੇ ਵਿੱਚ ਸਾਡਾ ਕੋਈ ਲਿੰਕ ਨਹੀਂ, ਕੁਛ ਲੈਣਾ ਦੇਣਾ ਨਹੀਂ ਹੈ। ਸਾਡਾ ਟਰਾਂਸਫਾਰਮਰ ਅਲੱਗ ਆ, ਉਹ ਸਾਡੇ ਟਰਾਂਸਫਾਰਮਰ ਤੋਂ ਤਾਰ ਲਾਉਣਾ ਚਾਹੁੰਦੇ ਆ, ਪਰ ਅਸੀਂ ਨਹੀਂ ਲਾਉਣ ਦੇਣੀ।
ਅੱਛਾ।
ਉਹ ਸਾਡਾ ਆਪਣਾ। ਜਦੋਂ ਅਸੀਂ ਟਰਾਂਸਫਾਰਮ ਲਾਇਆ, ਇਸੇ ਸੁਖਦੇਵ ਚਾਚੇ ਨੇ ਸਾਡੇ ਨਾਲ ਬਹੁਤ ਹੀ ਚੀਜ਼ਾਂ ਨਾਲ, ਮਤਲਬ ਕਿ ਦੱਸ ਨਹੀਂ, ਬਿਆਨ ਨਹੀਂ ਕਰ ਸਕਦੇ। ਇੱਕ ਹਫ਼ਤਾ ਇਹਨਾਂ ਨੇ ਸਾਡੀ ਰੋਟੀ ਪਾਣੀ ਉੱਪਰ ਕਰਦੀ, ਜਿਹੜੀ ਮੇਰੀ ਜਠਾਣੀ ਨਾਲ ਕੱਲ੍ਹ ਤੁਹਾਡੀ ਗੱਲ ਹੋਈ ਹੈ ਕੈਨੇਡਾ, ਉਹਨੂੰ ਇਹਨਾਂ ਨੇ ਆਖਿਆ ਕਿ ਤੁਹਾਡੇ ਗੇਟ ਦੇ ਮੂਹਰੇ ਟਰਾਂਸਫਾਰਮ ਲਾਉਂਦੇ ਪਏ ਆ, ਤੁਸੀਂ ਆਪ ਸਿਆਣੇ, ਕੋਈ ਕਿਸੇ ਦੇ ਗੇਟ ਮੂਹਰੇ ਟਰਾਂਸਫਾਰਮ ਲਾ ਸਕਦਾ?
ਅੱਛਾ। ਹੂੰ।
ਐਸਟੀਮੇਟ ਲਾ ਕੇ ਜੋ ਬਿਜਲੀ ਵਾਲੇ ਕਰਕੇ ਗਏ ਆ, ਦੋ ਗਿੱਠਾਂ ਛੱਡ ਕੇ ਸਾਡਾ ਟਰਾਂਸਫਾਰਮ ਪਿੱਛੇ ਲੱਗਿਆ, ਪਰ ਅਸੀਂ ਕੁਛ ਨਹੀਂ ਆਖਿਆ ਕਿ ਸਾਡਾ ਟਰਾਂਸਫਾਰਮ ਸਹੀ ਜਗ੍ਹਾ ਲੱਗਾ। ਅਗਰ ਸਾਡੇ ਨਾਲ ਉਦੋਂ ਇਹ ਲੜਾਈ ਕਲੇਸ਼ ਨਹੀਂ ਕਰਦੇ, ਤਾਰਾਂ ਲਾ ਸਕਦੇ ਸੀ। ਉਦੋਂ ਇਹਨਾਂ ਨੇ ਸਾਡਾ ਟਰਾਂਸਫਾਰਮ ਰੋਕਣ ਨੂੰ ਪੂਰੀ ਕੋਸ਼ਿਸ਼ ਕੀਤੀ ਆ। ਮੈਮ, ਮੇਰੇ ਹਸਬੈਂਡ ਦੇ ਟਰਾਂਸਫਾਰਮ ਨਾ ਤੇ ਉੱਥੇ ਅਸੀਂ ਤਾਂ ਤਾਰ ਨਹੀਂ ਲੱਗਣ ਦੇਣੀ। ਇਹਨਾਂ ਦੇ ਘਰ ਵਿੱਚ ਜਾਂਦੀ, ਸਾਨੂੰ ਕੋਈ ਪ੍ਰੋਬਲਮ ਜਾਵੇ। ਫਿਰ ਉਹਨਾਂ ਨੇ
ਪਹਿਲਾਂ ਤਾਂ ਬਿਜਲੀ ਤੁਹਾਡੀ ਉਸੇ ਟਰਾਂਸਫਾਰਮਰ ਤੋਂ ਜਾ ਰਹੀ ਸੀ?
ਪਹਿਲਾਂ ਪੁਰਾਣੇ ਤੋਂ ਜਾਂਦੀ ਸੀ ਜੀ, ਹੁਣ ਸਾਡਾ ਨਵਾਂ ਲਵਾਇਆ।
ਹਾਂ, ਮਤਲਬ ਕਿ ਤੁਹਾਡੀ ਇੱਕ ਆਪਸੀ ਲੜਾਈ ਹੋਣ ਦੇ ਕਾਰਨ ਮਤਲਬ ਕਿ ਤੁਸੀਂ ਕਿਹਾ ਵੀ ਅਸੀਂ ਹੁਣ ਨਹੀਂ ਲਾਉਣੀ।
ਹਾਂਜੀ, ਨਹੀਂ ਲਾਉਂਦੇ ਗਏ। ਸਾਡਾ ਟਰਾਂਸਫਾਰਮ ਕਿਹਨਾਂ ਦੇ?
ਫਿਲਹਾਲ ਇਸ ਵਕਤ ਹੈ ਉਹਨਾਂ ਦੇ ਘਰੇ ਬਿੱਲ ਲਾਈਟ ਕਿ ਨਹੀਂ ਹੈ?
ਮੰਦਰ ਸਿੰਘ ਕੇ ਜੀ?
ਮੰਦਰ ਸਿੰਘ ਹਾਂ, ਮੰਦਰ ਸਿੰਘ ਜੀ।
ਹਾਂ, ਚਾਚਾ ਜੀ ਆ। ਸੁਖਦੇਵ ਸਿੰਘ ਦੇ ਚਾਚਾ ਜੀ, ਉਹਨਾਂ ਦੇ ਘਰ ਵੀ ਲਾਈਟ ਹੈਗੀ ਹੈ, ਮੰਦਰ ਸਿੰਘ ਦੇ ਘਰ ਹੈਗੀ। ਅਗਰ ਨਹੀਂ ਵੀ ਹੋਊਗੀ, ਕੋਈ ਬਹੁਤਾ ਇਸ਼ੂ ਨਹੀਂ ਹੈ, ਦੂਸਰੇ ਘਰੋਂ ਤਾਰ ਲੈ ਸਕਦੇ, ਜਦੋਂ ਇੱਕ ਪਰਿਵਾਰ ਵਾਂਗੂ ਰਹਿੰਦੇ, ਬਾਹਰ ਵਿੱਚ ਰੱਖਿਆ। ਕੋਈ ਇਹ ਨਹੀਂ ਹੈ ਕਿ ਉਹ ਬਿਨਾਂ ਪੱਖੇ ਤੋਂ ਸੌਂਦੇ ਆ। ਇਸ ਚੀਜ਼ ਆਪਾਂ ਨੂੰ ਵੀ ਪਤਾ ਕਿ ਪੱਖੇ ਤੋਂ ਬਿਨਾਂ ਆਪਾਂ ਨਹੀਂ ਸੌ ਸਕਦੇਗੇ, ਪਰ ਮੈਮ ਅਸੀਂ ਕਿਹੜਾ ਰਾਤ ਨੂੰ ਉਹਦੇ ਘਰ ਜਾਂਦੇ ਕਿ ਪੱਖਾ ਲੱਗਿਆ ਕਿ ਨਹੀਂ ਲੱਗਿਆ, ਜਦੋਂ ਸਾਡੀ ਬੋਲ ਨਹੀਂ ਬਣੀ ਨਹੀਂ ਉਹਨਾਂ ਦੇ ਨਾਲ ਕੁਝ ਵੀ। ਬਾਕੀ ਮੈਮ ਇਹ ਜੋ ਜ਼ਮੀਨ ਦੇ ਐਲੀਗੇਸ਼ਨ ਲਗਾਉਂਦੇ ਪਏ ਮੇਰੇ ਹਸਬੈਂਡ ਤੇ, ਇਹਨਾਂ ਨੇ ਕਬਜ਼ਾ ਕੀਤਾ ਹੈ, ਕਬਜ਼ਾ ਕੁਝ ਨਹੀਂ ਕੀਤਾ ਮੈਮ, ਤੁਸੀਂ ਆਹ ਖੁਦ ਦੇਖੋ, ਇਹ ਲਿਖਿਆ ਨਾ ਕਿ ਜ਼ਮੀਨ ਸਿੱਧੀ ਕਰਨੀ ਆ ਪੰਚਾਇਤ ਰਾਜੀਨਾਮੇ ਦੇ ਨਾਲ। ਆਹ ਸਾਡੇ ਚਾਚਾ ਜੀ ਜਿਹੜਾ ਸੁਖਦੇਵ ਸਿੰਘ, ਉਹਨਾਂ ਦੇ ਸਾਈਨ ਹੋਏ, ਉਹਨਾਂ ਦੇ ਬੇਟੇ ਦੇ ਸਾਈਨ, ਮੇਰੇ ਹਸਬੈਂਡ ਨਾਲ ਲੜਾਈ ਸੀ ਇਹਨਾਂ ਦੇ ਸਾਈਨ, ਜਿਨ੍ਹਾਂ ਦੇ ਨਾਲ ਲੜਾਈ ਸੀ ਉਹਨਾਂ ਦੇ ਸਾਈਨ, ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਦੀ ਅਸੀਂ ਜ਼ਮੀਨ ਸਿੱਧੀ ਕਰਨੀ ਆ ਉਹਦੇ ਸਾਈਨ ਆ, ਹੋਰ ਕਿਹਦੇ ਚਾਹੀਦੇ? ਪੰਚਾਇਤ ਦੇ ਸਾਈਨ। ਇਹ ਕਿਉਂ ਐਲੀਗੇਸ਼ਨ ਲਾਉਂਦੇ ਕਿ ਅਸੀਂ ਜ਼ਮੀਨ ਇਹਨਾਂ ਦੀ ਰੋਕ ਲਈ ਹੈ? ਤੁਸੀਂ ਉੱਥੇ ਜਾ ਕੇ ਮੌਕਾ ਦੇਖੋ, ਅਸੀਂ ਆਪਦੀ 1.5 ਕਿੱਲੇ ਦੀ ਵੱਟ ਪਾਈ, ਬਾਕੀ ਜੀ ਮੰਦਰ ਚਾਚੇ ਦੀ ਜ਼ਮੀਨ ਉਹ ਵੀ, ਮੇਰੇ ਜੇਠ ਰੇਸ਼ਮ ਸਿੰਘ ਦੀ ਜ਼ਮੀਨ ਉਹ ਵੀ ਪਈ ਹੈ, ਜਾ ਕੇ ਮੌਕਾ ਦੇਖੋ ਉੱਥੇ।
ਪਈ ਵਾਲੀ ਗੱਲ ਸੀ। ਪਈ ਆ ਜਿਹੜੀ ਸਾਡੀ 2022 ਚ ਨਾ ਵਾਹੀ ਹੈ, ਇਹ ਦੋ ਵਾਰੀ ਤਿੰਨ ਵਾਰੀ ਗਿਆ ਵੀ ਪੁਲਿਸ ਵੀ ਘੱਲੀ, ਪੰਚਾਇਤ ਵਾਲੇ ਸਾਰੇ ਨਾਲ ਸੀਗੇ, ਪੁੱਛ ਲਓ। ਤੇ ਇਹਨਾਂ ਜਦੋਂ ਕਿਹਾ ਜਾ ਕੇ ਕਿ ਭਈ ਮੁੜ ਕੇ ਸਾਡੀਆਂ ਜੇ ਪਈ ਇਹ ਫੋਨ ਨਹੀਂ ਦੇਣੀ, ਰਫਲਾਂ ਹੀ ਭਰੀਆਂ ਪਈਆਂ, ਪੁੱਛ ਲਓ, ਦੱਸ ਦਿਓ, ਦੱਸ ਦਿਓ।
ਕੀ ਕਹਿਣਾ ਚਾਹੋਗੇ ਤੁਸੀਂ ਮਾਮਲੇ?
ਹਾਂਜੀ।
ਕੀ ਕਹਿਣਾ ਚਾਹੋਗੇ?
ਉਹਨਾਂ ਦਾ ਫੈਸਲਾ ਵੀ ਚੌਕੀ 'ਚ ਹੋਇਆ। ਸਾਰਾ ਆ ਲੈ ਕੇ ਇਹਨਾਂ ਕੋਲੇ ਹੈ। ਤੇ ਤਾਂ ਆਪਦੀ ਜ਼ਮੀਨ ਵਾਹੁਣੀ ਚਾਹੁੰਦੇ, ਹੋਰ ਇਹ ਕਿਥੋਂ ਕਬਜ਼ਾ ਕਰ ਲੈਣਗੇ ਦੂਜੇ ਬੰਦੇ ਦਾ? ਦੇਖੋ ਨਾ, ਆਪਦੀ ਪੈਲੀ ਤਾਂ ਵਾਹੁਣ ਨਹੀਂ ਦਿੰਦੇ ਇਹਦੀ, ਇਹ ਦੂਜੇ ਦੀ ਕਿੱਥੋਂ ਵਾਹ ਦੇਣਗੇ?
ਜਿਹੜੀ ਪਈ ਵੀ ਗੱਲ।
ਹਾਂ।
ਦੇਖੋ ਜੀ, ਮੰਨ ਲਓ ਸੁਖਦੇਵ ਸਿੰਘ ਜੀ ਕਹਿ ਰਹੇ ਆ ਵੀ ਅਸੀਂ ਕੱਟੜ ਕਾਂਗਰਸੀ ਹਾਂ। ਮੇਰੇ ਪਿੰਡ ਦਾ ਸਭ ਤੋਂ ਟਕਸਾਲੀ ਕਾਂਗਰਸੀ ਸਰਦਾਰ ਬਲਵੀਰ ਸਿੰਘ ਦਰਜੀ ਹੈ। ਜਾਂ ਮੰਨ ਲਓ ਅੱਜ ਜਿਹੜੀ ਮੌਜੂਦਾ ਪੰਚਾਇਤ ਹੈ ਜਾਂ ਇਹ ਤੋਂ ਪਿਛਲੀ ਪੰਚਾਇਤ ਹੈ, ਉਹ ਕਿਸੇ ਵੀ ਇਨਵੋਲਵਮੈਂਟ ਦੇ ਵਿੱਚ ਉਹਨਾਂ ਦੇ ਨਾਲ ਤੁਸੀਂ ਬੰਦਾ ਦਿਖਾ ਦਿਓ। ਕੱਲ ਜਿਹੜੇ ਬੰਦੇ ਸੀ, ਸਾਡੇ ਪਿੰਡ ਦਾ ਇੱਕ ਬੰਦਾ ਸੀਗਾ, ਗੁਰਦਾਸ ਸਰਪੰਚ ਭਲੂਰ ਤੋਂ ਸੀਗਾ, ਹੋਰ ਕੋਈ ਪਿੰਡ ਦਾ ਬੰਦਾ ਨਹੀਂ। ਆਹ ਬੰਦੇ ਇੰਨੇ ਖੜੇ ਤੁਹਾਡੇ ਸਾਹਮਣੇ, ਇੱਕ ਵੀ ਬੰਦਾ ਅਸੀਂ ਬਾਹਰੋਂ ਨਹੀਂ ਬੁਲਾਇਆ, ਸਾਰੇ ਬੰਦੇ ਪਿੰਡ ਦੇ ਖੜੇ ਆ। ਕੋਈ ਇਹਦੇ 'ਚ ਕੋਈ ਰੌਲਾ ਨਹੀਂ, ਬਸ ਸਿਰਫ ਉਹਨਾਂ ਦੇ ਤਾਂ ਮੁੱਦੇ ਇਸ ਤਰ੍ਹਾਂ ਦੇ ਆ ਵੀ ਨਾ ਆਪਾਂ ਆਪ ਖੁਦ ਕੰਮ ਕਰਨਾ, ਨਾ ਕਿਸੇ ਨੂੰ ਕਰਨਾ, ਕਿਉਂਕਿ ਜਿਹੜੀ ਸੌਖੀ ਰੋਟੀ ਖਾਂਦਾ ਉਹਦੇ ਤੇ ਹਰੇਕ ਹੀ ਦੁਖੀ ਹੈ।
ਤੁਸੀਂ ਇਸੇ ਪਿੰਡ ਤੋਂ ਆ, ਤੁਹਾਡੇ ਘਰੋਂ ਜਿਹੜੇ ਵੀ ਹੈਗੇ, ਤੁਹਾਨੂੰ ਪਤਾ ਹੁੰਦਾ ਇਹਨਾਂ ਮਾਮਲਿਆਂ ਬਾਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹਨਾਂ ਦੀ ਪਹਿਲਾਂ ਜਦੋਂ 2022 ਦੇ ਵਿੱਚ ਵੰਡ ਹੋਈ ਹੈ ਇਹਨਾਂ ਦੀ, ਉਸ ਤਰ੍ਹਾਂ ਹੀ ਇਹਨਾਂ ਦੀ ਪਹਿਲੀ ਜਿਵੇਂ ਮੰਨ ਲਓ ਜੀ ਉਹਨੂੰ ਰਾਹ ਨਹੀਂ ਹੈਗਾ, ਇਹਨਾਂ ਨੂੰ ਲਾਸਟ ਦੇ ਪਿੱਛੇ ਦਿੱਤੀ ਹੋਈ ਹੈ ਪਹਿਲੀ। ਪੰਚਾਇਤੀ ਤੌਰ ਤੇ ਇਹਨਾਂ ਦਾ ਰਾਜੀਨਾਮਾ ਹੋਇਆ ਵੀ ਅਸੀਂ ਮਤਲਬ ਜਿਵੇਂ ਤਿੰਨ ਹਿੱਸੇ ਕਰ ਲੈਣੇ, ਵੀ ਮਤਲਬ ਪਈ ਤਾਂ ਸਾਰੇ ਲੱਗ ਤਿੰਨੇ ਰਾਹ ਤੇ ਹੋ ਗਈ, ਬਸ ਉਹ ਚੀਜ਼ ਨੂੰ ਨਾ ਮਨਜ਼ੂਰ ਕਰਦੇ ਪਏ ਆ।
ਤਿੰਨੇ ਰਾਹ ਤੇ ਹੋ
ਦੇਖੋ, ਇਹਨਾਂ ਦਾ ਚਾਚਾ ਇਹਨਾਂ ਤੇ ਦੋਸ਼ ਲਾ ਰਿਹਾ ਕਿ ਮੇਰੀ ਪੈਲੀ ਤੇ ਕਬਜ਼ਾ ਕਰ ਰਿਹਾ, ਸਕੇ ਭਰਾ ਦੇ ਘਰ ਵਾਲੀ ਬਾਹਰੋਂ ਬੈਠੀ ਫੋਨ ਲਾ ਰਹੀ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਕਿ ਵੀ ਉਹ ਬਿਨਾਂ ਮਤਲਬ ਤੋਂ ਐਲੀਗੇਸ਼ਨ ਲਾ
ਇਹਨਾਂ ਨੇ ਜੀ ਪੰਚਾਇਤ ਤੇ ਵੀ ਐਲੀਗੇਸ਼ਨ ਲਾਏ ਸੀਗੇ। ਸਰਪੰਚ ਜਰਨੈਲ ਸਿੰਘ ਤੇ ਇਹਨਾਂ ਨੇ ਦਰਖਾਸਤ ਦਿੱਤੀ, ਪਿੰਦਰ ਸਿੰਘ ਸੰਧੂ ਆ ਸਾਡੇ, ਉਹਨਾਂ ਨੇ ਦਰਖਾਸਤ ਦਿੱਤੀ ਇਹਨਾਂ ਨੇ। ਪਰ ਜਦੋਂ ਉਹਨਾਂ ਨੇ ਮਿੰਤੀ ਪੰਚਾਇਤ ਨੇ ਤਾਂ ਕੋਈ ਵੀ ਸਾਡਾ ਸਾਂਝੀ ਪੰਚਾਇਤ ਆ ਜਾਣਾ ਹੀ ਜਾਣਾ ਹੀ। ਜਦੋਂ ਮੰਨ ਲਓ ਮਿੰਦੇ ਪਏ ਸੀਗੇ ਤੇ ਇਹਨਾਂ ਨੇ ਚਾਚੀ ਨੇ ਆ ਕੇ ਸਮੁੰਦਰ ਸਿੰਘ ਦੇ ਘਰੋਂ, ਉਹ ਕਹਿੰਦੀ ਵੀ ਸਾਨੂੰ ਇਹ ਮਿੰਤੀ ਮਨਜ਼ੂਰ ਨਹੀਂ, ਪੰਚਾਇਤ ਨੇ ਉੱਥੇ ਹੀ ਜਰੀਬ ਛੱਡਤੀ ਤੇ ਹਟ ਕੇ ਮੈਨੂੰ ਹੀ। ਉਸ ਤੋਂ ਬਾਅਦ ਜਾ ਇਹਨਾਂ ਨੇ ਪੰਚਾਇਤ ਤੇ ਹੀ ਜਾ ਕੇ ਦਰਖਾਸਤ ਦਿੱਤੀ।
ਅੱਛਾ, ਪੰਚਾਇਤ।
ਪੰਚਾਇਤ ਤੇ ਵੀ ਦਰਖਾਸਤ ਦਿੱਤੀ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਚਾਹੁੰਦੇ ਆ ਵੀ ਅੱਜ ਉਹ ਫਿਰ ਜ਼ਬਾਨ ਤੋਂ ਭੱਜਦੇ ਆ ਜਦੋਂ ਉਦੋਂ, ਜਾਂ ਜੇ ਨਹੀਂ ਮੌਜੂਦ ਸੀ ਉਦੋਂ ਲਿਖਤ ਨਾ ਕਰਦੇ। ਹੁਣ ਲਿਖਤ ਹੈਗੀ, ਇਹ ਸਹੀ ਹੈ, ਉਹਨਾਂ ਨੂੰ ਉਵੇਂ ਵੰਡ ਕਰਨੀ ਚਾਹੀਦੀ ਹੈ। ਹਨਾ?
ਜੀ, ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ, ਸਾਡੀ ਪਈ ਵੀ ਪਾਈ ਜਾਵੇ ਤੇ ਪੈਲੀ ਸਾਡੀ ਲੰਮੀ ਕੀਤੀ ਜਾਵੇ। ਜੋ ਵੀ ਅਸੀਂ ਸਾਨੂੰ ਵੰਡੇ ਆਉਂਦੀ ਉਹ ਹੀ, ਕਿਸੇ ਦੀ ਕੋਈ ਹੋਣੀ ਨਹੀਂ ਹੋਣੀ। ਸਾਰਿਆਂ ਦੀ ਪੈਲੀ ਲੰਮੀ ਰਾਹਣਾ ਲੱਗਦੀ ਆ, ਆਪਦੇ ਰਾਹ ਉੱਤੇ ਘਰ ਦੇ ਬਾਹਰ ਨਾ।